ਸਾਰੇ ਹੀ ਲੜਦੇ ਨੇ। ਆਪਾਂ ਲੜਾਈ ਲੜੋ, ਫੇਰ ਹੀ ਆਪਾਂ ਆਪਾਂ ਆਪਦਾ ਕੰਮ ਜਿੱਤਾਂਗੀਆਂ। ਨਹੀਂ ਫਿਰਦਿਆਂ ਨੇ ਉੱਥੋਂ ਸੌ ਰੁਪਏ ਤੇ ਭੌਂਕਦੀਆਂ ਆ। ਹੁਣ ਆਪਣਾ ਤਿੰਨ ਹਜ਼ਾਰ ਦੇ ਵਿੱਚੋਂ ਵੀ ਆਪਣੇ ਪੰਜ ਸੌ ਰੁਪਏ ਕੱਟ ਲਿਆ। ਇਹ ਕਿੰਨਾ ਕੁ ਬਾਹਲਾ ਲੱਗਿਆ ਸੀ ਇਹਨਾਂ ਨੂੰ ਵੀ ਅਸੀਂ ਤਿੰਨ ਹਜ਼ਾਰ ਬਾਹਲਾ ਲਾਇਆ ਤੇ ਲੱਖ ਲੱਖ ਰੁਪਇਆ ਤਨਖਾਹ ਦਾ ਲਈ ਜਾਂਦੇ ਨੇ ਤੇ ਆਪਣਾ ਤਿੰਨ ਹਜ਼ਾਰ ਵੀ ਨਹੀਂ ਕਰ ਸਕਦੇ ਇਹ। ਤਿੰਨ ਮਹੀਨੇ ਹੋ ਗਏ ਆਪਾਂ ਨੂੰ ਸੌ ਰੁਪਏ ਮਿਲਿਆ ਨੂੰ, ਤਨਖਾਹ ਮਿਲੀਆਂ ਤਿੰਨ ਮਹੀਨੇ ਹੋ ਗਏ ਤੇ ਆਪਾਂ ਨੂੰ ਹੁਣ ਦੋ ਦੋ ਮਹੀਨਿਆਂ ਦੇ ਪੈਸੇ ਪਾਏ, ਪੰਜ ਸੌ ਕੱਟ ਲਿਆ ਤੇ ਉਹਨਾਂ ਨੂੰ ਸ਼ਰਮ ਨਹੀਂ ਆਈ ਕੱਢਦਿਆਂ ਨੂੰ। ਭਗਵੰਤ ਮਾਨ ਨੂੰ ਪਾ ਕੇ ਵੋਟਾਂ ਆਪਾਂ ਨੂੰ ਥੱਲੇ ਮਾਰਤਾ ਇਹਨੇ ਤਾਂ ਜਮਾ ਬਹਾਤਾ ਥੱਲੇ ਹੈ ਬਾਹਿਆ ਕਿ ਨਹੀਂ? ਹੁਣ ਤਾਂ ਤੁਸੀਂ ਮਾੜਾ ਮੋਟਾ ਰੌਲਾ ਪਾ ਲਿਆ ਕਰੋ, ਮਾੜਾ ਮੋਟਾ ਤੁਸੀਂ ਆਇਆ ਕਰੋ, ਇਕੱਠੀਆਂ ਹੋ ਕੇ ਸਾਰੀਆਂ ਭੈਣਾਂ ਆਇਆ ਕਰੋ। ਮੇਰੇ ਵਰਗੀ ਕੱਲੀ ਕੱਲੀ ਵੀ ਆ ਕੇ ਇੱਥੇ ਖੜਦੀ ਆ, ਕਦੇ ਮੈਂ ਕਹਦੇ ਮੈਨੂੰ ਵੀ ਕੋਈ ਵੀ ਨਹੀਂ ਆਉਂਦੀ। ਤੁਸੀਂ ਕਿਉਂ ਨਹੀਂ ਆਉਂਦੀਆਂ? ਕੰਮ ਕਿਹਦਾ? ਕੰਮ ਆਪਣਾ। ਆਪਾਂ ਕੰਮ ਕਰਦੀਆਂ, ਸਾਰੀਆਂ ਧੁੱਪੇ ਮੱਚਦੀਆਂ ਉੱਥੇ, ਕੋਈ ਬਿਮਾਰ ਠਮਾਰ ਵੱਲ ਵੀ ਨੀ ਦੇਖਦਾ, ਆਪਾਂ ਤੋਂ ਕੰਮ ਕਰਵਾਉਂਦੇ ਨੇ। ਆਪਾਂ ਕੰਮ ਕਰਦੀਆਂ, ਜਵਾਕਾਂ ਨੂੰ ਭੁੱਖਿਆਂ ਨੂੰ ਰੋਟੀ ਖਵਾਉਣੀਆਂ ਆਪਾਂ ਹੈ, ਤੇ ਕਿਉਂ ਨਹੀਂ ਤੁਸੀਂ ਆਉਂਦੀਆਂ? ਹੁਣ ਢਾਈ ਨੇ ਬੈਠੀਆਂ ਆਪਾਂ ਆਪਾਂ ਕਿੰਨੇ ਸਕੂਲ ਨੇ, ਕਿੰਨੇ ਸਕੂਲਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਜਾਣੀਆਂ ਆਪਾਂ ਹੈ, ਜਮੇ ਸੰਗ ਲਾ ਲੈਂਦੀਆਂ ਨੇਗੀਆਂ, ਦੂਜੇ ਬੈਠੇ ਝਾਕੀ ਜਾਂਦੇ ਨੇ ਵੀ ਇੱਕ ਦਿਨ ਇਕੱਠੀਆਂ ਹੋਣਗੀਆਂ ਤਾਂ ਇੱਥੇ ਕੋਈ ਮਾੜਾ ਮੋਟਾ ਆਪਣਾ ਇਕੱਠ ਦੇਖਣਗੇ ਤਾਂ ਆਪਣਾ ਕੋਈ ਕੁਛ ਬਣੂਗਾ। ਆਪਣਾ ਐ ਕੁਛ ਨਹੀਂ ਬਣਦਾ ਹੈਗਾ, ਇਹ ਆਪਣਾ ਕੁਛ ਵੀ ਨਹੀਂ ਬਣਨਾ। ਉਹਨੇ ਤਾਂ ਆਪਣਾ ਭੱਠਾ ਬਾਹਰ ਰੱਖਿਆ ਜਮਾ। ਹੁਣ ਆਪਾਂ ਐ ਚੁੱਪ ਕਰਕੇ ਨਹੀਂ ਰਹਿ ਸਕਦੇ, ਚੁੱਪ ਕਰਕੇ ਆਪਣੇ ਕੰਮ ਨਹੀਂ ਬਣ ਸਕਦੇ। ਜੇ ਆਪਾਂ ਜਵਾਕ ਨੂੰ ਵੀ ਦੁਕਾਨ ਤੇ ਵੀ ਦਸ ਰੁਪਏ ਦੇ ਕੇ ਤੋਰਦੇ ਆ, ਫਿਰ ਜਵਾਕ ਜਾਂਦਾ ਹੈ। ਐਵੇਂ ਕੋਈ ਜਵਾਕ ਵੀ ਨਹੀਂ ਜਾਂਦਾ ਆਪਣਾ। ਕੋਈ ਜਾਂਦਾ ਜਵਾਕ ਦੁਕਾਨ ਤੇ? ਜਮਾ ਨਹੀਂ ਜਾਂਦਾ। ਪਹਿਲਾਂ ਆਖੂਗਾ ਮੈਂ ਦਸ ਰੁਪਏ ਦੇ, ਮੈਂ ਤਾਂ ਫਿਰ ਜਾਊਂਗਾ, ਮੇਰਾ ਫੇਰ ਤੁਰਦਾ ਜਵਾਕ ਵੀ। ਆਪਾਂ ਤਾਂ ਹੁਣ ਐਡੀਆਂ ਨੇ ਬੁੜੀਆਂ, ਆਪਾਂ ਉੱਥੇ ਕੰਮ ਕਰਦੀਆਂ, ਸਾਰਾ ਦਿਨ ਮੱਚਦੀਆਂ ਗਰਮੀ 'ਚ, ਬਿਮਾਰ ਠਮਾਰ ਵੀ ਨੂੰ ਨਹੀਂ ਆਪਾਂ ਨੂੰ ਦੇਖਦੇ ਹੈਗੇ ਵੀ ਤੁਸੀਂ ਬਿਮਾਰ ਹੋ, ਚੱਲ ਕੋਈ ਨਹੀਂ, ਛੁੱਟੀਆਂ ਕਰਦੀਆਂ। ਉਹ ਨਹੀਂ ਸਾਨੂੰ ਕਦੇ ਵੀ ਛੁੱਟੀ ਦਿੰਦੇ ਹੈਗੇ। ਅਸੀਂ ਮਸਾਂ ਅੱਧੇ ਦਿਨੋਂ ਜਾਂਦੀਆਂ। ਹੁਣ ਸਾਡੇ ਖਾਤੇ ਵੀ ਜਾ ਕੇ ਬਾਹਰ ਖੋਲ੍ਹਤੇ, ਅਸੀਂ ਕਿਵੇਂ ਜਾਵਾਂਗੀਆਂ? ਜਿਹੜੇ ਦਸ ਰੁਪਏ ਮਿਲਦੇ ਉੱਥੇ ਉੱਥੇ ਭੌਂਕਿਆ ਕਰਾਂਗੀਆਂ ਜਾ ਕੇ। ਅਸੀਂ ਜਾ ਕੇ ਉੱਧਰ ਗਈਆਂ, ਅਸੀਂ ਦੋ ਵਜੇ ਗਈਆਂ, ਅਸੀਂ ਪੰਜ ਵਜੇ ਘਰੇ ਵੜੀਆਂ ਜਾ ਕੇ। ਅਸੀਂ ਕਿੱਥੇ ਜਾਈਏ ਜੇ ਤਿੰਨ ਹਜ਼ਾਰ ਰੁਪਇਆ ਪਾਉਂਦੇ ਆ, ਉਹ ਸਾਡੇ ਬਾਹਰ ਖਾਤੇ ਖੋਲ੍ਹਤੇ, ਜਾਓ ਵੀ ਉੱਥੇ ਲੈਣ ਜਾਓ ਹੁਣ ਉਹਨਾਂ ਨੂੰ ਹੈ। ਸਾਡੇ ਤਾਂ ਵਾਪਸ ਖਾਤੇ ਆਉਣੇ ਚਾਹੀਦੇ ਆ ਉੱਥੇ ਹੀ। ਅਸੀਂ ਉੱਥੋਂ ਵੀ ਸਾਨੂੰ ਬਹੁਤ ਔਖਾ ਹੋ ਜਾਂਦਾ ਜਾਣਾ, ਕੰਮ ਕਰਦੀਆਂ ਨੂੰ ਛੱਡ ਕੇ ਕੰਮ ਅਸੀਂ ਫੇਰ ਜਾਂਦੀਆਂ। ਐਤਵਾਰ ਨੂੰ ਛੁੱਟੀ ਹੁੰਦੀ ਹੈ, ਅਸੀਂ ਕਰੀਏ ਕੀ ਹੈ? ਭਗਵੰਤ ਮਾਨ ਨੂੰ ਵੋਟਾਂ ਬੋਕਰਾਂ ਨਾ ਹੂੰਝ ਹੂੰਝ ਪਾਈਆਂ ਸੀ ਇਕੱਠੀਆਂ ਕਰਕੇ। ਉਹਨੇ ਤਾਂ ਸਾਡੇ ਵਾਲੀ ਕੁਛ ਵੀ ਨਹੀਂ ਦੇਖਿਆ, ਉਹ ਤਾਂ ਕੁਰਸੀ ਤੇ ਬਹਿ ਗਿਆ ਬਸ, ਹੁਣ ਕਿਸੇ ਵੱਲ ਨਹੀਂ ਦੇਖਦਾ। ਮਾਵਾਂ ਭੈਣਾਂ ਤਾਂ ਉਹਨਾਂ ਵਰਗੀਆਂ, ਉਹੋ ਜਿਹੀ ਉਹਦੀ ਮਾਂ, ਉਹੋ ਜਿਹੀਆਂ ਅਸੀਂ ਆ। ਭੈਣਾਂ ਨੇ ਜਿਹੜੀਆਂ ਕੰਮ ਕਰਦੀਆਂ, ਉਹ ਵੀ ਉਹਦੀਆਂ ਭੈਣਾਂ ਵਰਗੀਆਂ ਨੇਗੀਆਂ। ਉਹਨੂੰ ਕਿਹੜਾ ਦੀਂਹਦਾ ਨਹੀਂ? ਅਸੀਂ ਬੈਠੀਆਂ ਨਹੀਂ ਦੀਂਹਦੇ, ਖੜੀਆਂ ਕਿਹੜਾ ਵਾਲਾ ਦਿਸਾਂਗੀਆਂ? ਅਸੀਂ ਬੈਠੀਆਂ ਵੀ ਦੇ ਦੇ ਸਕਦੀਆਂ ਨੂੰ। ਸਾਡੇ ਕੰਮ ਕਿਉਂ ਨਹੀਂ ਕਰਦਾ? ਕੰਮ ਸਾਡੇ ਕਰੇ, ਜੇ ਨਹੀਂ ਕਰਦਾ ਤਾਂ ਅਸੀਂ ਐਵੇਂ ਕਿ ਰੌਲਾ ਪਾਵਾਂਗੇ, ਐਵੇਂ ਜਿਕਰੀ ਅਸੀਂ ਗੱਜਾਂਗੇ, ਐਵੇਂ ਜਿਕਰੀ ਇਕੱਠ ਕਰਾਂਗੇ, ਐਵੇਂ ਜਿਕਰੀ ਅਸੀਂ ਜਾਵਾਂਗੇ। ਸਾਰੇ ਹੀ ਲੜਦੇ ਨੇ। ਆਪਾਂ ਲੜਾਈ ਲੜੋ, ਫੇਰ ਹੀ ਆਪਾਂ ਆਪਾਂ ਆਪਦਾ ਕੰਮ ਜਿੱਤਾਂਗੀਆਂ। ਨਹੀਂ ਫਿਰਦਿਆਂ ਨੇ ਉੱਥੋਂ ਸੌ ਰੁਪਏ ਤੇ ਭੌਂਕਦੀਆਂ ਆ। ਹੁਣ ਆਪਣਾ ਤਿੰਨ ਹਜ਼ਾਰ ਦੇ ਵਿੱਚੋਂ ਵੀ ਆਪਣੇ ਪੰਜ ਸੌ ਰੁਪਇਆ ਕੱਟ ਲਿਆ। ਇਹ ਕਿੰਨਾ ਕੁ ਬਾਹਲਾ ਲੱਗਿਆ ਸੀ ਇਹਨਾਂ ਨੂੰ ਵੀ ਅਸੀਂ ਤਿੰਨ ਹਜ਼ਾਰ ਬਾਹਲਾ ਲਾਇਆ ਤੇ ਲੱਖ ਲੱਖ ਰੁਪਇਆ ਤਨਖਾਹ ਦਾ ਲਈ ਜਾਂਦੇ ਨੇ ਤੇ ਆਪਣਾ ਤਿੰਨ ਹਜ਼ਾਰ ਵੀ ਨਹੀਂ ਕਰ ਸਕਦੇ ਇਹ।
ਤਿੰਨ ਮਹੀਨੇ ਹੋ ਗਏ ਆਪਾਂ ਨੂੰ ਰੁਪਈਏ ਮਿਲਿਆ ਨੂੰ, ਤਨਖਾਹ ਮਿਲੀਆਂ ਤਿੰਨ ਮਹੀਨੇ ਹੋ ਗਏ ਤੇ ਆਪਾਂ ਨੂੰ ਹੁਣ ਦੋ ਦੋ ਮਹੀਨਿਆਂ ਦੇ ਪੈਸੇ ਪਾਏ ਪੰਜ ਸੌ ਕੱਟ ਲਿਆ ਤੇ ਉਹਨਾਂ ਨੂੰ ਸ਼ਰਮ ਨਹੀਂ ਆਈ ਕੱਢਦਿਆਂ ਨੂੰ। ਭਗਵੰਤ ਮਾਨ ਨੂੰ ਪਾ ਕੇ ਵੋਟਾਂ ਆਪਾਂ ਨੂੰ ਥੱਲੇ ਮਾਰਤਾ ਇਹਨੇ ਤਾਂ ਜਮਾ ਬਹਾਤਾ ਥੱਲੇ ਹੈ, ਬਹਾਇਆ ਕਿ ਨਹੀਂ? ਹੁਣ ਤਾਂ ਤੁਸੀਂ ਮਾੜਾ ਮੋਟਾ ਰੌਲਾ ਪਾ ਲਿਆ ਕਰੋ, ਮਾੜਾ ਮੋਟਾ ਤੁਸੀਂ ਆਇਆ ਕਰੋ, ਇਕੱਠੀਆਂ ਹੋ ਕੇ ਸਾਰੀਆਂ ਭੈਣਾਂ ਆਇਆ ਕਰੋ। ਮੇਰੇ ਵਰਗੀ ਕੱਲੀ ਕੱਲੀ ਵੀ ਆ ਕੇ ਇੱਥੇ ਖੜਦੀ ਆ, ਕਦੇ ਮੈਂ ਕਹਦੇ ਮੈਨੂੰ ਵੀ ਕੋਈ ਗਏ ਨਹੀਂ ਆਉਂਦੀ। ਤੁਸੀਂ ਕਿਉਂ ਨਹੀਂ ਆਉਂਦੀਆਂ? ਕੰਮ ਕਿਹਦਾ? ਕੰਮ ਆਪਣਾ, ਆਪਾਂ ਕੰਮ ਕਰਦੀਆਂ ਸਾਰੀਆਂ ਧੁੱਪੇ ਮੱਚਦੀਆਂ ਉੱਥੇ, ਕੋਈ ਬਿਮਾਰ ਠਮਾਰ ਬੰਨੇ ਵੀ ਨੀ ਦੇਖਦਾ, ਆਪਾਂ ਤੋਂ ਕੰਮ ਕਰਵਾਉਂਦੇ ਨੇ। ਆਪਾਂ ਕੰਮ ਕਰਦੀਆਂ, ਜਵਾਕਾਂ ਨੂੰ ਭੁੱਖਿਆਂ ਨੂੰ ਰੋਟੀ ਖਵਾਉਣੀਆਂ ਆਪਾਂ ਹੈ, ਤੇ ਕਿਉਂ ਨਹੀਂ ਤੁਸੀਂ ਆਉਂਦੀਆਂ? ਫੁੱਟਾਂ ਹੀ ਨੇ ਬੈਠੀਆਂ ਆਪਾਂ। ਆਪਾਂ ਕਿੰਨੇ ਸਕੂਲ ਨੇ, ਕਿੰਨੇ ਸਕੂਲਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਜਾਣੀਆਂ ਆਪਾਂ ਹੈ, ਜਮੇ ਸੰਗ ਲਾ ਲੈਂਦੀਆਂ ਨੇਗੀਆਂ, ਦੂਜੇ ਬੈਠੇ ਝਾਕੀ ਜਾਂਦੇ ਨੇ ਵੀ ਇੱਕ ਦਿਨ ਇਕੱਠੀਆਂ ਹੋਣਗੀਆਂ ਤਾਂ ਇੱਥੇ ਕੋਈ ਮਾੜਾ ਮੋਟਾ ਆਪਣਾ ਇਕੱਠ ਦੇਖਣਗੇ ਤਾਂ ਆਪਣਾ ਕੋਈ ਕੁਛ ਬਣੂਗਾ। ਆਪਣਾ ਐ ਕੁਛ ਨਹੀਂ ਬਣਦਾ ਹੈਗਾ, ਇਹ ਆਪਣਾ ਕੁਛ ਵੀ ਨਹੀਂ ਬਣਨਾ। ਉਹਨੇ ਤਾਂ ਆਪਣਾ ਭੱਠਾ ਬਾਹਰ ਰੱਖਿਆ ਜਮਾ। ਹੁਣ ਆਪਾਂ ਐ ਚੁੱਪ ਕਰਕੇ ਨਹੀਂ ਰਹਿ ਸਕਦੇ, ਚੁੱਪ ਕਰਕੇ ਆਪਣੇ ਕੰਮ ਨਹੀਂ ਬਣ ਸਕਦੇ। ਜੇ ਆਪਾਂ ਜਵਾਕ ਨੂੰ ਵੀ ਦੁਕਾਨ ਤੇ ਵੀ ਦਸ ਰੁਪਏ ਦੇ ਕੇ ਤੋਰਦੇ ਆ, ਫਿਰ ਜਵਾਕ ਜਾਂਦਾ। ਐਵੇਂ ਕੋਈ ਜਵਾਕ ਵੀ ਨਹੀਂ ਜਾਂਦਾ ਆਪਣਾ। ਕੋਈ ਜਾਂਦਾ ਜਵਾਕ ਦੁਕਾਨ ਤੇ? ਜਮਾ ਨਹੀਂ ਜਾਂਦਾ। ਪਹਿਲਾਂ ਆਖੂਗਾ ਮੈਨੂੰ ਦਸ ਰੁਪਏ ਦੇ, ਮੈਂ ਤਾਂ ਫਿਰ ਜਾਊਂਗਾ, ਮੇਰਾ ਫੇਰ ਤੁਰਦਾ ਜਵਾਕ ਵੀ। ਆਪਾਂ ਤਾਂ ਹੁਣ ਐਡੀਆਂ ਨੇ ਬੁੜੀਆਂ, ਆਪਾਂ ਉੱਥੇ ਕੰਮ ਕਰਦੀਆਂ, ਸਾਰਾ ਦਿਨ ਮੱਚਦੀਆਂ ਗਰਮੀ 'ਚ, ਬਿਮਾਰ ਠਮਾਰ ਵੀ ਨੂੰ ਨਹੀਂ ਆਪਾਂ ਨੂੰ ਦੇਖਦੇ ਹੈਗੇ ਵੀ ਤੁਸੀਂ ਬਿਮਾਰ ਹੋ, ਚੱਲ ਕੋਈ ਨਹੀਂ, ਛੁੱਟੀਆਂ ਕਰਦੀਆਂ। ਉਹ ਨਹੀਂ ਸਾਨੂੰ ਕਦੇ ਵੀ ਛੁੱਟੀ ਦਿੰਦੇ ਹੈਗੇ। ਅਸੀਂ ਮਗਾ ਅੱਧੇ ਦਿਨੋਂ ਜਾਂਦੀਆਂ। ਹੁਣ ਸਾਡੇ ਖਾਤੇ ਵੀ ਜਾ ਕੇ ਬਾਹਰ ਖੋਲ੍ਹਤੇ, ਅਸੀਂ ਕਿਵੇਂ ਜਾਵਾਂਗੀਆਂ? ਜਿਹੜੇ ਦਸ ਰੁਪਏ ਮਿਲਦੇ ਉੱਥੇ ਉੱਥੇ ਭੌਂਕਿਆ ਕਰਾਂਗੀਆਂ ਜਾ ਕੇ। ਅਸੀਂ ਜਾ ਕੇ ਉੱਧਰ ਗਈਆਂ, ਅਸੀਂ ਦੋ ਵਜੇ ਗਈਆਂ, ਅਸੀਂ ਪੰਜ ਵਜੇ ਘਰੇ ਵੜੀਆਂ ਜਾ ਕੇ। ਅਸੀਂ ਕਿੱਥੇ ਜਾਈਏ ਜੇ ਤਿੰਨ ਹਜ਼ਾਰ ਰੁਪਇਆ ਪਾਉਂਦੇ ਆ, ਉਹ ਸਾਡੇ ਬਾਹਰ ਖਾਤੇ ਖੋਲ੍ਹਤੇ, ਜਾਓ ਵੀ ਉੱਥੇ ਲੈਣ ਜਾਓ ਹੁਣ ਉਹਨਾਂ ਨੂੰ ਹੈ। ਸਾਡੇ ਤਾਂ ਵਾਪਸ ਖਾਤੇ ਆਉਣੇ ਚਾਹੀਦੇ ਆ ਉੱਥੇ ਹੀ। ਅਸੀਂ ਉੱਥੋਂ ਵੀ ਸਾਨੂੰ ਬਹੁਤ ਔਖਾ ਹੋ ਜਾਂਦਾ ਜਾਣਾ, ਕੰਮ ਕਰਦੀਆਂ ਨੂੰ ਛੱਡ ਕੇ ਕੰਮ ਅਸੀਂ ਫੇਰ ਜਾਂਦੀਆਂ। ਐਤਵਾਰ ਨੂੰ ਛੁੱਟੀ ਹੁੰਦੀ ਹੈ, ਅਸੀਂ ਕਰੀਏ ਕੀ ਹੈ? ਭਗਵੰਤ ਮਾਨ ਨੂੰ ਵੋਟਾਂ ਬੋਕਰਾਂ ਨਾ ਹੁੰਝ ਹੁੰਝ ਪਾਈਆਂ ਸੀ ਇਕੱਠੀਆਂ ਕਰਕੇ, ਉਹਨੇ ਤਾਂ ਸਾਡੇ ਵਾਲੀ ਕੁਛ ਵੀ ਨਹੀਂ ਦੇਖਿਆ, ਉਹ ਤਾਂ ਕੁਰਸੀ ਤੇ ਬਹਿ ਗਿਆ ਬਸ, ਹੁਣ ਕਿਸੇ ਵੱਲ ਨਹੀਂ ਦੇਖਦਾ। ਮਾਵਾਂ ਭੈਣਾਂ ਤਾਂ ਉਹਨਾਂ ਵਰਗੀਆਂ, ਉਹੋ ਜਿਹੀ ਉਹਦੀ ਮਾਂ, ਉਹੋ ਜਿਹੀਆਂ ਅਸੀਂ ਆ। ਭੈਣਾਂ ਨੇ ਜਿਹੜੀਆਂ ਕੰਮ ਕਰਦੀਆਂ, ਉਹ ਵੀ ਉਹਦੀਆਂ ਭੈਣਾਂ ਵਰਗੀਆਂ ਹੀ ਨੇਗੀਆਂ। ਉਹਨੂੰ ਕਿਹੜਾ ਦੀਂਹਦਾ ਨਹੀਂ? ਅਸੀਂ ਬੈਠੀਆਂ ਨਹੀਂ ਦੀਂਹਦੇ, ਖੜੀਆਂ ਕਿਹੜਾ ਵਾਲਾ ਦਿਸਾਂਗੀਆਂ? ਅਸੀਂ ਬੈਠੀਆਂ ਵੀ ਦੇ ਦੇ ਸਕਦੀਆਂ ਨੂੰ। ਸਾਡੇ ਕੰਮ ਕਿਉਂ ਨਹੀਂ ਕਰਦਾ? ਕੰਮ ਸਾਡੇ ਕਰੇ, ਜੇ ਨਹੀਂ ਕਰਦਾ ਤਾਂ ਅਸੀਂ ਐਵੇਂ ਕਿ ਰੌਲਾ ਪਾਵਾਂਗੇ, ਐਵੇਂ ਜਿਕਰੀ ਅਸੀਂ ਗੱਜਾਂਗੇ, ਐਵੇਂ ਜਿਕਰੀ ਇਕੱਠ ਕਰਾਂਗੇ, ਐਵੇਂ ਜਿਕਰੀ ਅਸੀਂ ਜਾਵਾਂਗੇ। ਸਾਰੇ ਹੀ ਲੜਦੇ ਨੇ, ਆਪਾਂ ਲੜਾਈ ਲੜੋ ਫੇਰ ਹੀ ਆਪਾਂ ਆਪਾਂ ਆਪਦਾ ਕੰਮ ਜਿੱਤਾਂਗੀਆਂ। ਨਹੀਂ ਫਿਰਦਿਆਂ ਨੇ ਉੱਥੋਂ ਸੌ ਰੁਪਏ ਤੇ ਭੌਂਕਦੀਆਂ ਆ। ਹੁਣ ਆਪਣਾ ਤਿੰਨ ਹਜ਼ਾਰ ਦੇ ਵਿੱਚੋਂ ਵੀ ਆਪਣੇ ਪੰਜ ਸੌ ਰੁਪਇਆ ਕੱਟ ਲਿਆ। ਇਹ ਕਿੰਨਾ ਕੁ ਬਾਹਲਾ ਲੱਗਿਆ ਸੀ ਇਹਨਾਂ ਨੂੰ ਵੀ ਅਸੀਂ ਤਿੰਨ ਹਜ਼ਾਰ ਬਾਹਲਾ ਲਾਏ ਤੇ ਲੱਖ ਲੱਖ ਰੁਪਇਆ ਤਨਖਾਹ ਦਾ ਲਈ ਜਾਂਦੇ ਨੇ ਤੇ ਆਪਣਾ ਤਿੰਨ ਹਜ਼ਾਰ ਵੀ ਨਹੀਂ ਕਰ ਸਕਦੇ ਇਹ।
ਤਿੰਨ ਮਹੀਨੇ ਹੋ ਗਏ ਆਪਾਂ ਨੂੰ ਸੌ ਰੁਪਏ ਮਿਲਿਆ ਨੂੰ, ਤਨਖਾਹ ਮਿਲੀਆਂ ਤਿੰਨ ਮਹੀਨੇ ਹੋ ਗਏ ਤੇ ਆਪਾਂ ਨੂੰ ਹੁਣ ਦੋ ਦੋ ਮਹੀਨਿਆਂ ਦੇ ਪੈਸੇ ਪਾਏ, ਪੰਜ ਸੌ ਕੱਟ ਲਿਆ ਤੇ ਉਹਨਾਂ ਨੂੰ ਸ਼ਰਮ ਨਹੀਂ ਆਈ ਕੱਢਦਿਆਂ ਨੂੰ। ਭਗਵੰਤ ਮਾਨ ਨੂੰ ਪਾ ਕੇ ਵੋਟਾਂ ਆਪਾਂ ਨੂੰ ਥੱਲੇ ਮਾਰਤਾ ਇਹਨੇ ਤਾਂ ਜਮਾ ਬਹਾਤਾ ਥੱਲੇ ਹੈ, ਬਹਾਇਆ ਕਿ ਨਹੀਂ? ਹੁਣ ਤਾਂ ਤੁਸੀਂ ਮਾੜਾ ਮੋਟਾ ਰੌਲਾ ਪਾ ਲਿਆ ਕਰੋ, ਮਾੜਾ ਮੋਟਾ ਤੁਸੀਂ ਆਇਆ ਕਰੋ, ਇਕੱਠੀਆਂ ਹੋ ਕੇ ਸਾਰੀਆਂ ਭੈਣਾਂ ਆਇਆ ਕਰੋ। ਮੇਰੇ ਵਰਗੀ ਕੱਲੀ ਕੱਲੀ ਵੀ ਆ ਕੇ ਇੱਥੇ ਖੜਦੀ ਆ, ਕਦੇ ਮੈਂ ਕਹਦੇ ਮੈਨੂੰ ਵੀ ਕੋਈ ਵੀ ਨਹੀਂ ਆਉਂਦੀ। ਤੁਸੀਂ ਕਿਉਂ ਨਹੀਂ ਆਉਂਦੀਆਂ? ਕੰਮ ਕਿਹਦਾ? ਕੰਮ ਆਪਣਾ, ਆਪਾਂ ਕੰਮ ਕਰਦੀਆਂ, ਸਾਰੀਆਂ ਧੁੱਪੇ ਮੱਚਦੀਆਂ ਉੱਥੇ, ਕੋਈ ਬਿਮਾਰ ਠਮਾਰ ਵੱਲ ਵੀ ਨੀ ਦੇਖਦਾ, ਆਪਾਂ ਤੋਂ ਕੰਮ ਕਰਵਾਉਂਦੇ ਨੇ। ਆਪਾਂ ਕੰਮ ਕਰਦੀਆਂ, ਜਵਾਕਾਂ ਨੂੰ ਭੁੱਖਿਆਂ ਨੂੰ ਰੋਟੀ ਖਵਾਉਣੀਆਂ ਆਪਾਂ ਹੈ, ਤੇ ਕਿਉਂ ਨਹੀਂ ਤੁਸੀਂ ਆਉਂਦੀਆਂ? ਹੁਣ ਢਾਈ ਨੇ ਬੈਠੀਆਂ ਆਪਾਂ ਆਪਾਂ ਕਿੰਨੇ ਸਕੂਲ ਨੇ, ਕਿੰਨੇ ਸਕੂਲਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਜਾਣੀਆਂ ਆਪਾਂ ਹੈ, ਜਮੇ ਸੰਗ ਲਾ ਲੈਂਦੀਆਂ ਨੇਗੀਆਂ, ਦੂਜੇ ਬੈਠੇ ਝਾਕੀ ਜਾਂਦੇ ਨੇ ਵੀ ਇੱਕ ਦਿਨ ਇਕੱਠੀਆਂ ਹੋਣਗੀਆਂ ਤਾਂ ਇੱਥੇ ਕੋਈ ਮਾੜਾ ਮੋਟਾ ਆਪਣਾ ਇਕੱਠ ਦੇਖਣਗੇ ਤਾਂ ਆਪਣਾ ਕੋਈ ਕੁਛ ਬਣੂਗਾ। ਆਪਣਾ ਐ ਕੁਛ ਨਹੀਂ ਬਣਦਾ ਹੈਗਾ, ਇਹ ਆਪਣਾ ਕੁਛ ਵੀ ਨਹੀਂ ਬਣਨਾ। ਉਹਨੇ ਤਾਂ ਆਪਣਾ ਭੱਠਾ ਵਹਾ ਰੱਖਿਆ ਜਮਾ। ਹੁਣ ਆਪਾਂ ਐ ਚੁੱਪ ਕਰਕੇ ਨਹੀਂ ਰਹਿ ਸਕਦੇ, ਚੁੱਪ ਕਰਕੇ ਆਪਣੇ ਕੰਮ ਨਹੀਂ ਬਣ ਸਕਦੇ। ਜੇ ਆਪਾਂ ਜਵਾਕ ਨੂੰ ਵੀ ਦੁਕਾਨ ਤੇ ਵੀ ਦਸ ਰੁਪਏ ਦੇ ਕੇ ਤੋਰਦੇ ਆ, ਫਿਰ ਜਵਾਕ ਜਾਂਦਾ ਹੈ। ਐਵੇਂ ਕੋਈ ਜਵਾਕ ਵੀ ਨਹੀਂ ਜਾਂਦਾ ਆਪਣਾ। ਕੋਈ ਜਾਂਦਾ ਜਵਾਕ ਦੁਕਾਨ ਤੇ? ਜਮਾ ਨਹੀਂ ਜਾਂਦਾ। ਪਹਿਲਾਂ ਆਖੂਗਾ ਮੈਨੂੰ ਦਸ ਰੁਪਏ ਦੇ, ਮੈਂ ਤਾਂ ਫਿਰ ਜਾਊਂਗਾ, ਮੇਰਾ ਫੇਰ ਤੁਰਦਾ ਜਵਾਕ ਵੀ। ਆਪਾਂ ਤਾਂ ਹੁਣ ਐਡੀਆਂ ਨੇ ਬੁੜੀਆਂ, ਆਪਾਂ ਉੱਥੇ ਕੰਮ ਕਰਦੀਆਂ, ਸਾਰਾ ਦਿਨ ਮੱਚਦੀਆਂ ਗਰਮੀ 'ਚ, ਬਿਮਾਰ ਠਮਾਰ ਵੀ ਨੂੰ ਨਹੀਂ ਆਪਾਂ ਨੂੰ ਦੇਖਦੇ ਹੈਗੇ ਵੀ ਤੁਸੀਂ ਬਿਮਾਰ ਹੋ, ਚੱਲ ਕੋਈ ਨਹੀਂ, ਛੁੱਟੀਆਂ ਕਰਦੀਆਂ। ਉਹ ਨਹੀਂ ਸਾਨੂੰ ਕਦੇ ਵੀ ਛੁੱਟੀ ਦਿੰਦੇ ਹੈਗੇ। ਅਸੀਂ ਮਸਾਂ ਅੱਧੇ ਦਿਨੋਂ ਜਾਂਦੀਆਂ। ਹੁਣ ਸਾਡੇ ਖਾਤੇ ਵੀ ਜਾ ਕੇ ਬਾਹਰ ਖੋਲ੍ਹਤੇ, ਅਸੀਂ ਕਿਵੇਂ ਜਾਵਾਂਗੀਆਂ? ਜਿਹੜੇ ਦਸ ਰੁਪਏ ਮਿਲਦੇ ਉੱਥੇ ਉੱਥੇ ਭੌਂਕਿਆ ਕਰਾਂਗੀਆਂ ਜਾ ਕੇ। ਅਸੀਂ ਜਾ ਕੇ ਉੱਧਰ ਗਈਆਂ, ਅਸੀਂ ਦੋ ਵਜੇ ਗਈਆਂ, ਅਸੀਂ ਪੰਜ ਵਜੇ ਘਰੇ ਵੜੀਆਂ ਜਾ ਕੇ। ਅਸੀਂ ਕਿੱਥੇ ਜਾਈਏ ਜੇ ਤਿੰਨ ਹਜ਼ਾਰ ਰੁਪਇਆ ਪਾਉਂਦੇ ਆ, ਉਹੀ ਸਾਡੇ ਬਾਹਰ ਖਾਤੇ ਖੋਲ੍ਹਤੇ। ਜਾਓ ਵੀ ਉੱਥੇ ਲੈਣ ਜਾਓ ਹੁਣ ਉਹਨਾਂ ਨੂੰ ਹੈ। ਸਾਡੇ ਤਾਂ ਵਾਪਸ ਖਾਤੇ ਆਉਣੇ ਚਾਹੀਦੇ ਆ ਉੱਥੇ ਹੀ। ਅਸੀਂ ਉੱਥੋਂ ਵੀ ਸਾਨੂੰ ਬਹੁਤ ਔਖਾ ਹੋ ਜਾਂਦਾ ਜਾਣਾ, ਕੰਮ ਕਰਦੀਆਂ ਨੂੰ ਛੱਡ ਕੇ ਕੰਮ ਅਸੀਂ ਫੇਰ ਜਾਂਦੀਆਂ। ਐਤਵਾਰ ਨੂੰ ਛੁੱਟੀ ਹੁੰਦੀ ਹੈ, ਅਸੀਂ ਕਰੀਏ ਕੀ ਹੈ? ਭਗਵੰਤ ਮਾਨ ਨੂੰ ਵੋਟਾਂ ਬੋਕਰਾਂ ਨਾ ਹੁੰਝ ਹੁੰਝ ਪਾਈਆਂ ਸੀ ਇਕੱਠੀਆਂ ਕਰਕੇ। ਉਹਨੇ ਤਾਂ ਸਾਡੇ ਵਾਰੀ ਕੁਛ ਵੀ ਨਹੀਂ ਦੇਖਿਆ, ਉਹ ਤਾਂ ਕੁਰਸੀ ਤੇ ਬਹਿ ਗਿਆ ਬਸ, ਹੁਣ ਕਿਸੇ ਵੱਲ ਨਹੀਂ ਦੇਖਦਾ। ਮਾਵਾਂ ਭੈਣਾਂ ਤਾਂ ਉਹਨਾਂ ਵਰਗੀਆਂ, ਉਹੋ ਜਿਹੀ ਉਹਦੀ ਮਾਂ, ਉਹੋ ਜਿਹੀਆਂ ਅਸੀਂ ਆ। ਭੈਣਾਂ ਨੇ ਜਿਹੜੀਆਂ ਕੰਮ ਕਰਦੀਆਂ, ਉਹ ਵੀ ਉਹਦੀਆਂ ਭੈਣਾਂ ਵਰਗੀਆਂ ਨੇਗੀਆਂ। ਉਹਨੂੰ ਕਿਹੜਾ ਦੀਂਹਦਾ ਨਹੀਂ? ਅਸੀਂ ਬੈਠੀਆਂ ਨਹੀਂ ਦੀਂਹਦੇ, ਖੜੀਆਂ ਕਿਹੜਾ ਵਾਹਲਾ ਦਿਸਾਂਗੀਆਂ? ਅਸੀਂ ਬੈਠੀਆਂ ਵੀ ਦੇ ਦੇ ਸਕਦੀਆਂ ਨੂੰ। ਸਾਡੇ ਕੰਮ ਕਿਉਂ ਨਹੀਂ ਕਰਦਾ? ਕੰਮ ਸਾਡੇ ਕਰੇ, ਜੇ ਨਹੀਂ ਕਰਦਾ ਤਾਂ ਅਸੀਂ ਐਵੇਂ ਕਿ ਰੌਲਾ ਪਾਵਾਂਗੇ, ਐਵੇਂ ਜਿਕਰੀ ਅਸੀਂ ਗੱਜਾਂਗੇ, ਐਵੇਂ ਜਿਕਰੀ ਇਕੱਠ ਕਰਾਂਗੇ, ਐਵੇਂ ਜਿਕਰੀ ਅਸੀਂ ਜਾਵਾਂਗੇ। ਸਾਰੇ ਹੀ ਲੜਦੇ ਨੇ, ਆਪਾਂ ਲੜਾਈ ਲੜੋ ਫੇਰ ਹੀ ਆਪਾਂ ਆਪਾਂ ਆਪਦਾ ਕੰਮ ਜਿੱਤਾਂਗੀਆਂ। ਨਹੀਂ ਫਿਰਦਿਆਂ ਨੇ ਉੱਥੋਂ ਸੌ ਰੁਪਏ ਤੇ ਭੌਂਕਦੀਆਂ ਆ। ਹੁਣ ਆਪਣਾ ਤਿੰਨ ਹਜ਼ਾਰ ਦੇ ਵਿੱਚੋਂ ਵੀ ਆਪਣੇ ਪੰਜ ਸੌ ਰੁਪਇਆ ਕੱਟ ਲਿਆ। ਇਹ ਕਿੰਨਾ ਕੁ ਬਾਹਲਾ ਲੱਗਿਆ ਸੀ ਇਹਨਾਂ ਨੂੰ ਵੀ ਅਸੀਂ ਤਿੰਨ ਹਜ਼ਾਰ ਬਾਹਲਾ ਲਾਇਆ ਤੇ ਲੱਖ ਲੱਖ ਰੁਪਇਆ ਤਨਖਾਹ ਦਾ ਲਈ ਜਾਂਦੇ ਨੇ ਤੇ ਆਪਣਾ ਤਿੰਨ ਹਜ਼ਾਰ ਵੀ ਨਹੀਂ ਕਰ ਸਕਦੇ ਇਹ।
ਤਿੰਨ ਮਹੀਨੇ ਹੋ ਗਏ ਆਪਾਂ ਨੂੰ ਰੁਪਈਏ ਮਿਲਿਆਂ ਨੂੰ, ਤਨਖਾਹਾਂ ਮਿਲੀਆਂ ਤਿੰਨ ਮਹੀਨੇ ਹੋ ਗਏ, ਤੇ ਆਪਾਂ ਨੂੰ ਹੁਣ ਦੋ ਦੋ ਮਹੀਨਿਆਂ ਦੇ ਪੈਸੇ ਪਾਏ, ਪੰਜ ਸੌ ਕੱਟ ਲਿਆ, ਤੇ ਉਹਨਾਂ ਨੂੰ ਸ਼ਰਮ ਨਹੀਂ ਆਈ ਕੱਢਦਿਆਂ ਨੂੰ। ਭਗਵੰਤ ਮਾਨ ਨੂੰ ਪਾ ਕੇ ਵੋਟਾਂ ਆਪਾਂ ਨੂੰ ਥੱਲੇ ਮਾਰਤਾ ਇਹਨੇ ਤਾਂ ਜਮਾ ਬਹਾਤਾ ਥੱਲੇ ਹੈ, ਬਹਾਇਆ ਕਿ ਨਹੀਂ? ਹੁਣ ਤਾਂ ਤੁਸੀਂ ਮਾੜਾ ਮੋਟਾ ਰੌਲਾ ਪਾ ਲਿਆ ਕਰੋ, ਮਾੜਾ ਮੋਟਾ ਤੁਸੀਂ ਆਇਆ ਕਰੋ, ਇਕੱਠੀਆਂ ਹੋ ਕੇ ਸਾਰੀਆਂ ਭੈਣਾਂ ਆਇਆ ਕਰੋ। ਮੇਰੇ ਵਰਗੀ ਕੱਲੀ ਕੱਲੀ ਵੀ ਆ ਕੇ ਇੱਥੇ ਖੜਦੀ ਆ, ਕਦੇ ਮੈਂ ਕਹਦੇ ਮੈਨੂੰ ਵੀ ਕੋਈ ਵੀ ਨਹੀਂ ਆਉਂਦੀ। ਤੁਸੀਂ ਕਿਉਂ ਨਹੀਂ ਆਉਂਦੀਆਂ? ਕੰਮ ਕਿਹਦਾ? ਕੰਮ ਆਪਣਾ, ਆਪਾਂ ਕੰਮ ਕਰਦੀਆਂ ਸਾਰਾ ਦਿਨ ਧੁੱਪੇ ਮੱਚਦੀਆਂ ਉੱਥੇ, ਕੋਈ ਬਿਮਾਰ ਠਮਾਰ ਵੱਲ ਵੀ ਨੀ ਦੇਖਦਾ, ਆਪਾਂ ਤੋਂ ਕੰਮ ਕਰਵਾਉਂਦੇ ਨੇ। ਆਪਾਂ ਕੰਮ ਕਰਦੀਆਂ, ਜਵਾਕਾਂ ਨੂੰ ਭੁੱਖਿਆਂ ਨੂੰ ਰੋਟੀ ਖਵਾਉਣੀਆਂ ਆਪਾਂ, ਹੈ ਤੇ ਕਿਉਂ ਨੀ ਤੁਸੀਂ ਆਉਂਦੀਆਂ? ਵੋਟਾਂ ਹੀ ਨੇ ਬੈਠੀਆਂ ਆਪਾਂ। ਆਪਾਂ ਕਿੰਨੇ ਸਕੂਲ ਨੇ, ਕਿੰਨੇ ਸਕੂਲਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਜਾਣੀਆਂ ਆਪਾਂ, ਹੈ ਜਮੇ ਸੰਗ ਲਾ ਲੈਂਦੀਆਂ ਨੇਗੀਆਂ, ਦੂਜੇ ਬੈਠੇ ਝਾਕੀ ਜਾਂਦੇ ਨੇ ਵੀ ਕੁਦਨੇ ਇਕੱਠੀਆਂ ਹੋਣਗੀਆਂ ਤਾਂ ਇੱਥੇ ਕੋਈ ਮਾੜਾ ਮੋਟਾ ਆਪਣਾ ਇਕੱਠ ਦੇਖਣਗੇ ਤਾਂ ਆਪਣਾ ਕੋਈ ਕੁਛ ਬਣੂਗਾ। ਆਪਣਾ ਐ ਕੁਛ ਨਹੀਂ ਬਣਦਾ ਹੈਗਾ, ਇਹ ਆਪਣਾ ਕੁਛ ਵੀ ਨਹੀਂ ਬਣਨਾ। ਉਹਨੇ ਤਾਂ ਆਪਣਾ ਭੱਠਾ ਬਾਹਰ ਰੱਖਿਆ ਜਮਾ। ਹੁਣ ਆਪਾਂ ਐ ਚੁੱਪ ਕਰਕੇ ਨਹੀਂ ਰਹਿ ਸਕਦੇ, ਚੁੱਪ ਕਰਕੇ ਆਪਣੇ ਕੰਮ ਨਹੀਂ ਬਣ ਸਕਦੇ। ਜੇ ਆਪਾਂ ਜਵਾਕ ਨੂੰ ਵੀ ਦੁਕਾਨ ਤੇ ਵੀ ਦਸ ਰੁਪਏ ਦੇ ਕੇ ਤੋਰਦੇ ਆ, ਫਿਰ ਜਵਾਕ ਜਾਂਦਾ ਹੈ। ਐਵੇਂ ਕੋਈ ਜਵਾਕ ਨਹੀਂ ਜਾਂਦਾ ਆਪਣਾ। ਕੋਈ ਜਾਂਦਾ ਜਵਾਕ ਦੁਕਾਨ ਤੇ? ਜਮਾ ਨਹੀਂ ਜਾਂਦਾ। ਪਹਿਲਾਂ ਆਖੂਗਾ ਮੈਨੂੰ ਦਸ ਰੁਪਏ ਦੇ, ਮੈਂ ਤਾਂ ਫਿਰ ਜਾਊਂਗਾ, ਮੇਰਾ ਫੇਰ ਤੁਰਦਾ ਜਵਾਕ ਵੀ। ਆਪਾਂ ਤਾਂ ਹੁਣ ਐਡੀਆਂ ਨੇ ਬੁੜੀਆਂ, ਆਪਾਂ ਉੱਥੇ ਕੰਮ ਕਰਦੀਆਂ, ਸਾਰਾ ਦਿਨ ਮੱਚਦੀਆਂ ਗਰਮੀ 'ਚ, ਬਿਮਾਰ ਠਮਾਰ ਵੀ ਨੂੰ ਨਹੀਂ ਆਪਾਂ ਨੂੰ ਦੇਖਦੇ ਹੈਗੇ ਵੀ ਤੁਸੀਂ ਬਿਮਾਰ ਹੋ, ਚੱਲ ਕੋਈ ਨਹੀਂ, ਛੁੱਟੀਆਂ ਕਰਦੀਆਂ। ਉਹ ਨਹੀਂ ਸਾਨੂੰ ਕਦੇ ਵੀ ਛੁੱਟੀ ਦਿੰਦੇ ਹੈਗੇ। ਅਸੀਂ ਮਗਾ ਅੱਧੇ ਦਿਨੋਂ ਜਾਂਦੀਆਂ। ਹੁਣ ਸਾਡੇ ਖਾਤੇ ਵੀ ਜਾ ਕੇ ਬਾਹਰ ਖੋਲ੍ਹਤੇ, ਅਸੀਂ ਕਿਵੇਂ ਜਾਵਾਂਗੀਆਂ? ਜਿਹੜੇ ਦਸ ਰੁਪਏ ਮਿਲਦੇ ਉੱਥੇ ਉੱਥੇ ਭੌਂਕਿਆ ਕਰਾਂਗੀਆਂ ਜਾ ਕੇ। ਅਸੀਂ ਜਾ ਕੇ ਉੱਧਰ ਗਈਆਂ, ਅਸੀਂ ਦੋ ਵਜੇ ਗਈਆਂ, ਅਸੀਂ ਪੰਜ ਵਜੇ ਘਰੇ ਵੜੀਆਂ ਜਾ ਕੇ। ਅਸੀਂ ਕਿੱਥੋਂ ਜਾਈਏ ਜੇ ਤਿੰਨ ਹਜ਼ਾਰ ਰੁਪਇਆ ਪਾਉਂਦੇ ਆ, ਉਹ ਸਾਡੇ ਬਾਹਰ ਖਾਤੇ ਖੋਲ੍ਹਤੇ, ਜਾਓ ਵੀ ਉੱਥੇ ਲੈਣ ਜਾਓ ਹੁਣ ਉਹਨਾਂ ਨੂੰ ਹੈ। ਸਾਡੇ ਤਾਂ ਵਾਪਸ ਖਾਤੇ ਆਉਣੇ ਚਾਹੀਦੇ ਆ ਉੱਥੇ ਹੀ। ਅਸੀਂ ਉੱਥੋਂ ਵੀ ਸਾਨੂੰ ਬਹੁਤ ਔਖਾ ਹੋ ਜਾਂਦਾ ਜਾਣਾ, ਕੰਮ ਕਰਦੀਆਂ ਨੂੰ ਛੱਡ ਕੇ ਕੰਮ ਅਸੀਂ ਫੇਰ ਜਾਂਦੀਆਂ। ਐਤਵਾਰ ਨੂੰ ਛੁੱਟੀ ਹੁੰਦੀ ਹੈ, ਅਸੀਂ ਕਰੀਏ ਕੀ ਹੈ? ਭਗਵੰਤ ਮਾਨ ਨੂੰ ਵੋਟਾਂ ਬੋਕਰਾਂ ਨਾ ਹੁੰਝ ਹੁੰਝ ਪਾਈਆਂ ਸੀ ਇਕੱਠੀਆਂ ਕਰਕੇ, ਉਹਨੇ ਤਾਂ ਸਾਡੇ ਵਾਰੀ ਕੁਛ ਵੀ ਨਹੀਂ ਦੇਖਿਆ, ਉਹ ਤਾਂ ਕੁਰਸੀ ਤੇ ਬਹਿ ਗਿਆ ਬਸ, ਹੁਣ ਕਿਸੇ ਵੱਲ ਨਹੀਂ ਦੇਖਦਾ। ਮਾਵਾਂ ਭੈਣਾਂ ਤਾਂ ਉਹਨਾਂ ਵਰਗੀਆਂ, ਉਹੋ ਜਿਹੀ ਉਹਦੀ ਮਾਂ, ਉਹੋ ਜਿਹੀਆਂ ਅਸੀਂ ਆ। ਭੈਣਾਂ ਨੇ ਜਿਹੜੀਆਂ ਕੰਮ ਕਰਦੀਆਂ, ਉਹ ਵੀ ਉਹਦੀਆਂ ਭੈਣਾਂ ਵਰਗੀਆਂ ਹੀ ਨੇਗੀਆਂ। ਉਹਨੂੰ ਕਿਹੜਾ ਦੀਂਹਦਾ ਨਹੀਂ? ਅਸੀਂ ਬੈਠੀਆਂ ਨਹੀਂ ਦੀਂਹਦੇ, ਖੜੀਆਂ ਕਿਹੜਾ ਵਾਲਾ ਦਿਸਾਂਗੀਆਂ? ਅਸੀਂ ਬੈਠੀਆਂ ਵੀ ਦੇ ਦੇ ਸਕਦੀਆਂ ਨੂੰ। ਸਾਡੇ ਕੰਮ ਕਿਉਂ ਨਹੀਂ ਕਰਦਾ? ਕੰਮ ਸਾਡੇ ਕਰੇ, ਜੇ ਨਹੀਂ ਕਰਦਾ ਤਾਂ ਅਸੀਂ ਐਵੇਂ ਕਿ ਰੌਲਾ ਪਾਵਾਂਗੇ, ਐਵੇਂ ਜਿਕਰੀ ਅਸੀਂ ਗੱਜਾਂਗੇ, ਐਵੇਂ ਜਿਕਰੀ ਇਕੱਠ ਕਰਾਂਗੇ, ਐਵੇਂ ਜਿਕਰੀ ਅਸੀਂ ਜਾਵਾਂਗੇ। ਸਾਰੇ ਹੀ ਲੜਦੇ ਨੇ, ਆਪਾਂ ਲੜਾਈ ਲੜੋ, ਫੇਰ ਹੀ ਆਪਾਂ ਆਪਾਂ ਆਪਦਾ ਕੰਮ ਜਿੱਤਾਂਗੀਆਂ। ਨਹੀਂ ਫਿਰਦਿਆਂ ਨੇ ਉੱਥੋਂ ਸੌ ਰੁਪਏ ਤੇ ਭੌਂਕਦੀਆਂ ਆ। ਹੁਣ ਆਪਣਾ ਤਿੰਨ ਹਜ਼ਾਰ ਦੇ ਵਿੱਚੋਂ ਵੀ ਆਪਣੇ ਪੰਜ ਸੌ ਰੁਪਇਆ ਕੱਟ ਲਿਆ। ਇਹ ਕਿੰਨਾ ਕੁ ਬਾਹਲਾ ਲੱਗਿਆ ਸੀ ਇਹਨਾਂ ਨੂੰ ਵੀ ਅਸੀਂ ਤਿੰਨ ਹਜ਼ਾਰ ਬਾਹਲਾ ਲਾਇਆ ਤੇ ਲੱਖ ਲੱਖ ਰੁਪਇਆ ਤਨਖਾਹ ਦਾ ਲਈ ਜਾਂਦੇ ਨੇ, ਤੇ ਆਪਣਾ ਤਿੰਨ ਹਜ਼ਾਰ ਵੀ ਨਹੀਂ ਕਰ ਸਕਦੇ ਇਹ।
ਤਿੰਨ ਮਹੀਨੇ ਹੋ ਗਏ ਆਪਾਂ ਨੂੰ ਰੁਪਈਏ ਮਿਲਿਆਂ ਨੂੰ, ਤਨਖਾਹ ਮਿਲੀਆਂ ਤਿੰਨ ਮਹੀਨੇ ਹੋ ਗਏ ਤੇ ਆਪਾਂ ਨੂੰ ਹੁਣ ਦੋ ਦੋ ਮਹੀਨਿਆਂ ਦੇ ਪੈਸੇ ਪਾਏ, ਪੰਜ ਸੌ ਕੱਟ ਲਿਆ ਤੇ ਉਹਨਾਂ ਨੂੰ ਸ਼ਰਮ ਨਹੀਂ ਆਈ ਕੱਢਦਿਆਂ ਨੂੰ। ਭਗਵੰਤ ਮਾਨ ਨੂੰ ਪਾ ਕੇ ਵੋਟਾਂ ਆਪਾਂ ਨੂੰ ਥੱਲੇ ਮਾਰਤਾ ਇਹਨੇ ਤਾਂ ਜਮਾ ਬਹਾਤਾ ਥੱਲੇ ਹੈ, ਬਹਾਇਆ ਕਿ ਨਹੀਂ? ਹੁਣ ਤਾਂ ਤੁਸੀਂ ਮਾੜਾ ਮੋਟਾ ਰੌਲਾ ਪਾ ਲਿਆ ਕਰੋ, ਮਾੜਾ ਮੋਟਾ ਤੁਸੀਂ ਆਇਆ ਕਰੋ, ਇਕੱਠੀਆਂ ਹੋ ਕੇ ਸਾਰੀਆਂ ਭੈਣਾਂ ਆਇਆ ਕਰੋ। ਮੇਰੇ ਵਰਗੀ ਕੱਲੀ ਕੱਲੀ ਵੀ ਆ ਕੇ ਇੱਥੇ ਖੜਦੀ ਆ, ਕਦੇ ਮੈਂ ਕਹਦੇ ਮੈਨੂੰ ਵੀ ਕੋਈ ਵੀ ਨਹੀਂ ਆਉਂਦੀ। ਤੁਸੀਂ ਕਿਉਂ ਨਹੀਂ ਆਉਂਦੀਆਂ? ਕੰਮ ਕਿਹਦਾ? ਕੰਮ ਆਪਣਾ। ਆਪਾਂ ਕੰਮ ਕਰਦੀਆਂ, ਸਾਰੀਆਂ ਧੁੱਪੇ ਮੱਚਦੀਆਂ ਉੱਥੇ, ਕੋਈ ਬਿਮਾਰ ਠਮਾਰ ਬੰਨੇ ਵੀ ਨੀ ਦੇਖਦਾ, ਆਪਾਂ ਤੋਂ ਕੰਮ ਕਰਵਾਉਂਦੇ ਨੇ। ਆਪਾਂ ਕੰਮ ਕਰਦੀਆਂ, ਜਵਾਕਾਂ ਨੂੰ ਭੁੱਖਿਆਂ ਨੂੰ ਰੋਟੀ ਖਵਾਉਣੀਆਂ ਆਪਾਂ ਹੈ, ਤੇ ਕਿਉਂ ਨਹੀਂ ਤੁਸੀਂ ਆਉਂਦੀਆਂ? ਫੋਟਾਂ ਹੀ ਨੇ ਬੈਠੀਆਂ ਆਪਾਂ। ਆਪਾਂ ਕਿੰਨੇ ਸਕੂਲ ਨੇ, ਕਿੰਨੇ ਸਕੂਲਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਜਾਣੀਆਂ ਆਪਾਂ ਹੈ, ਜਮੇ ਸੰਗ ਲਾ ਲੈਂਦੀਆਂ ਨੇਗੀਆਂ, ਦੂਜੇ ਬੈਠੇ ਝਾਕੀ ਜਾਂਦੇ ਨੇ ਵੀ ਕੁਦਨੇ ਇਕੱਠੀਆਂ ਹੋਣਗੀਆਂ ਤਾਂ ਇੱਥੇ ਕੋਈ ਮਾੜਾ ਮੋਟਾ ਆਪਣਾ ਇਕੱਠ ਦੇਖਣਗੇ ਤਾਂ ਆਪਣਾ ਕੋਈ ਕੁਛ ਬਣੂਗਾ। ਆਪਣਾ ਐ ਕੁਛ ਨਹੀਂ ਬਣਦਾ ਹੈਗਾ, ਇਹ ਆਪਣਾ ਕੁਛ ਵੀ ਨਹੀਂ ਬਣਨਾ। ਉਹਨੇ ਤਾਂ ਆਪਣਾ ਪੱਠਾ ਬਾਹਰ ਰੱਖਿਆ ਜਮਾ। ਹੁਣ ਆਪਾਂ ਐ ਚੁੱਪ ਕਰਕੇ ਨਹੀਂ ਰਹਿ ਸਕਦੇ, ਚੁੱਪ ਕਰਕੇ ਆਪਣੇ ਕੰਮ ਨਹੀਂ ਬਣ ਸਕਦੇ। ਜੇ ਆਪਾਂ ਜਵਾਕ ਨੂੰ ਵੀ ਦੁਕਾਨ ਤੇ ਵੀ ਦਸ ਰੁਪਏ ਦੇ ਕੇ ਤੋਰਦੇ ਆ, ਫਿਰ ਜਵਾਕ ਜਾਂਦਾ ਹੈ। ਐਵੇਂ ਕੋਈ ਜਵਾਕ ਵੀ ਨਹੀਂ ਜਾਂਦਾ ਆਪਣਾ। ਕੋਈ ਜਾਂਦਾ ਜਵਾਕ ਦੁਕਾਨ ਤੇ? ਜਮਾ ਨਹੀਂ ਜਾਂਦਾ। ਪਹਿਲਾਂ ਆਖੂਗਾ ਮੈਨੂੰ ਦਸ ਰੁਪਏ ਦੇ, ਮੈਂ ਤਾਂ ਫਿਰ ਜਾਊਂਗਾ, ਮੇਰਾ ਫੇਰ ਤੁਰਦਾ ਜਵਾਕ ਵੀ। ਆਪਾਂ ਤਾਂ ਹੁਣ ਐਡੀਆਂ ਨੇ ਬੁੜੀਆਂ, ਆਪਾਂ ਉੱਥੇ ਕੰਮ ਕਰਦੀਆਂ, ਸਾਰਾ ਦਿਨ ਮੱਚਦੀਆਂ ਗਰਮੀ 'ਚ, ਬਿਮਾਰ ਠਮਾਰ ਵੀ ਨੂੰ ਨਹੀਂ ਆਪਾਂ ਨੂੰ ਦੇਖਦੇ ਹੈਗੇ ਵੀ ਤੁਸੀਂ ਬਿਮਾਰ ਹੋ, ਚੱਲ ਕੋਈ ਨਹੀਂ, ਛੁੱਟੀਆਂ ਕਰਦੀਆਂ। ਉਹ ਨਹੀਂ ਸਾਨੂੰ ਕਦੇ ਵੀ ਛੁੱਟੀ ਦਿੰਦੇ ਹੈਗੇ। ਅਸੀਂ ਮਗਾ ਅੱਧੇ ਦਿਨੋਂ ਜਾਂਦੀਆਂ। ਹੁਣ ਸਾਡੇ ਖਾਤੇ ਵੀ ਜਾ ਕੇ ਬਾਹਰ ਖੋਲ੍ਹਤੇ, ਅਸੀਂ ਕਿਵੇਂ ਜਾਵਾਂਗੀਆਂ? ਜਿਹੜੇ ਦਸ ਰੁਪਏ ਮਿਲਦੇ ਉੱਥੇ ਉੱਥੇ ਭੌਂਕਿਆ ਕਰਾਂਗੀਆਂ ਜਾ ਕੇ। ਅਸੀਂ ਜਾ ਕੇ ਉੱਧਰ ਗਈਆਂ, ਅਸੀਂ ਦੋ ਵਜੇ ਗਈਆਂ, ਅਸੀਂ ਪੰਜ ਵਜੇ ਘਰੇ ਵੜੀਆਂ ਜਾ ਕੇ। ਅਸੀਂ ਕਿੱਥੋਂ ਜਾਈਏ ਜੇ ਤਿੰਨ ਹਜ਼ਾਰ ਰੁਪਇਆ ਪਾਉਂਦੇ ਆ, ਉਹ ਸਾਡੇ ਬਾਹਰ ਖਾਤੇ ਖੋਲ੍ਹਤੇ, ਜਾਓ ਵੀ ਉੱਥੇ ਲੈਣ ਜਾਓ ਹੁਣ ਉਹਨਾਂ ਨੂੰ ਹੈ। ਸਾਡੇ ਤਾਂ ਵਾਪਸ ਖਾਤੇ ਆਉਣੇ ਚਾਹੀਦੇ ਆ ਉੱਥੇ ਹੀ। ਅਸੀਂ ਉੱਥੋਂ ਵੀ ਸਾਨੂੰ ਬਹੁਤ ਔਖਾ ਹੋ ਜਾਂਦਾ ਜਾਣਾ, ਕੰਮ ਕਰਦੀਆਂ ਨੂੰ ਛੱਡ ਕੇ ਕੰਮ ਅਸੀਂ ਫੇਰ ਜਾਂਦੀਆਂ। ਐਤਵਾਰ ਨੂੰ ਛੁੱਟੀ ਹੁੰਦੀ ਹੈ, ਅਸੀਂ ਕਰੀਏ ਕੀ ਹੈ? ਭਗਵੰਤ ਮਾਨ ਨੂੰ ਵੋਟਾਂ ਬਹੁਤ ਨਾ ਹੁੰਝ ਹੁੰਝ ਪਾਈਆਂ ਸੀ ਇਕੱਠੀਆਂ ਕਰਕੇ। ਉਹਨੇ ਤਾਂ ਸਾਡੇ ਵੱਲ ਕੁਛ ਵੀ ਨਹੀਂ ਦੇਖਿਆ, ਉਹ ਤਾਂ ਕੁਰਸੀ ਤੇ ਬਹਿ ਗਿਆ ਬਸ, ਹੁਣ ਕਿਸੇ ਵੱਲ ਨਹੀਂ ਦੇਖਦਾ। ਮਾਵਾਂ ਭੈਣਾਂ ਤਾਂ ਉਹਨਾਂ ਵਰਗੀਆਂ, ਉਹੋ ਜਿਹੀ ਉਹਦੀ ਮਾਂ, ਉਹੋ ਜਿਹੀਆਂ ਅਸੀਂ ਆ। ਭੈਣਾਂ ਨੇ ਜਿਹੜੀਆਂ ਕੰਮ ਕਰਦੀਆਂ, ਉਹ ਵੀ ਉਹਦੀਆਂ ਭੈਣਾਂ ਵਰਗੀਆਂ ਨੇਗੀਆਂ। ਉਹਨੂੰ ਕਿਹੜਾ ਦੀਂਹਦਾ ਨਹੀਂ? ਅਸੀਂ ਬੈਠੀਆਂ ਨਹੀਂ ਦੀਂਹਦੇ, ਖੜੀਆਂ ਕਿਹੜਾ ਵਾਲਾ ਦਿਸਾਂਗੀਆਂ? ਅਸੀਂ ਬੈਠੀਆਂ ਵੀ ਦੇ ਦੇ ਸਕਦੀਆਂ ਨੂੰ। ਸਾਡੇ ਕੰਮ ਕਿਉਂ ਨਹੀਂ ਕਰਦਾ? ਕੰਮ ਸਾਡੇ ਕਰੇ, ਜੇ ਨਹੀਂ ਕਰਦਾ ਤਾਂ ਅਸੀਂ ਐਵੇਂ ਕਿ ਰੌਲਾ ਪਾਵਾਂਗੇ, ਐਵੇਂ ਜਿਕਰੀ ਅਸੀਂ ਗੱਜਾਂਗੇ, ਐਵੇਂ ਜਿਕਰੀ ਇਕੱਠ ਕਰਾਂਗੇ, ਐਵੇਂ ਜਿਕਰੀ ਅਸੀਂ ਜਾਵਾਂਗੇ। ਸਾਰੇ ਹੀ ਲੜਦੇ ਨੇ, ਆਪਾਂ ਲੜਾਈ ਲੜੋ ਫੇਰ ਹੀ ਆਪਾਂ ਆਪਾਂ ਆਪਦਾ ਕੰਮ ਜਿੱਤਾਂਗੀਆਂ, ਨਹੀਂ ਫਿਰਦਿਆਂ ਨੇ ਉੱਥੋਂ ਸੌ ਰੁਪਏ ਤੇ ਭੌਂਕਦੀਆਂ ਆ। ਹੁਣ ਆਪਣਾ ਤਿੰਨ ਹਜ਼ਾਰ ਦੇ ਵਿੱਚੋਂ ਵੀ ਆਪਣੇ ਪੰਜ ਸੌ ਰੁਪਇਆ ਕੱਟ ਲਿਆ। ਇਹ ਕਿੰਨਾ ਕੁ ਬਾਹਲਾ ਲੱਗਿਆ ਸੀ ਇਹਨਾਂ ਨੂੰ ਵੀ ਅਸੀਂ ਤਿੰਨ ਹਜ਼ਾਰ ਬਾਹਲਾ ਲਾਏ ਤੇ ਲੱਖ ਲੱਖ ਰੁਪਇਆ ਤਨਖਾਹ ਦਾ ਲਈ ਜਾਂਦੇ ਨੇ ਤੇ ਆਪਣਾ ਤਿੰਨ ਹਜ਼ਾਰ ਵੀ ਨਹੀਂ ਕਰ ਸਕਦੇ ਇਹ।
ਤਿੰਨ ਮਹੀਨੇ ਹੋ ਗਏ ਆਪਾਂ ਨੂੰ ਰੁਪਈਏ ਮਿਲਿਆਂ ਨੂੰ, ਤਨਖਾਹ ਮਿਲੀਆਂ ਤਿੰਨ ਮਹੀਨੇ ਹੋ ਗਏ ਤੇ ਆਪਾਂ ਨੂੰ ਹੁਣ ਦੋ ਦੋ ਮਹੀਨਿਆਂ ਦੇ ਪੈਸੇ ਪਾਏ, ਪੰਜ ਸੌ ਕੱਟ ਲਿਆ ਤੇ ਉਹਨਾਂ ਨੂੰ ਸ਼ਰਮ ਨਹੀਂ ਆਈ ਕੱਢਦਿਆਂ ਨੂੰ। ਭਗਵੰਤ ਮਾਨ ਨੂੰ ਪਾ ਕੇ ਵੋਟਾਂ ਆਪਾਂ ਨੂੰ ਥੱਲੇ ਮਾਰਤਾ ਇਹਨੇ ਤਾਂ ਜਮਾ ਬਹਾਤਾ ਥੱਲੇ ਹੈ, ਬਹਾਇਆ ਕਿ ਨਹੀਂ? ਹੁਣ ਤਾਂ ਤੁਸੀਂ ਮਾੜਾ ਮੋਟਾ ਰੌਲਾ ਪਾ ਲਿਆ ਕਰੋ, ਮਾੜਾ ਮੋਟਾ ਤੁਸੀਂ ਆਇਆ ਕਰੋ, ਇਕੱਠੀਆਂ ਹੋ ਕੇ ਸਾਰੀਆਂ ਭੈਣਾਂ ਆਇਆ ਕਰੋ। ਮੇਰੇ ਵਰਗੀ ਕੱਲੀ ਕੱਲੀ ਵੀ ਆ ਕੇ ਇੱਥੇ ਖੜਦੀ ਆ, ਕਦੇ ਮੈਂ ਕਹਦੇ ਮੈਨੂੰ ਵੀ ਕੋਈ ਵੀ ਨਹੀਂ ਆਉਂਦੀ। ਤੁਸੀਂ ਕਿਉਂ ਨਹੀਂ ਆਉਂਦੀਆਂ? ਕੰਮ ਕਿਹਦਾ ਕੰਮ ਆਪਣਾ, ਆਪਾਂ ਕੰਮ ਕਰਦੀਆਂ ਸਾਰੀਆਂ ਧੁੱਪੇ ਮੱਚਦੀਆਂ ਉੱਥੇ, ਕੋਈ ਬਿਮਾਰ ਠਮਾਰ ਵੱਲ ਵੀ ਨੀ ਦੇਖਦਾ, ਆਪਾਂ ਤੋਂ ਕੰਮ ਕਰਵਾਉਂਦੇ ਨੇ। ਆਪਾਂ ਕੰਮ ਕਰਦੇ ਹਾਂ, ਜਵਾਕਾਂ ਨੂੰ ਭੁੱਖਿਆਂ ਨੂੰ ਰੋਟੀ ਖਵਾਉਣੀ ਆਪਾਂ ਹੈ, ਤੇ ਕਿਉਂ ਨੀ ਤੁਸੀਂ ਆਉਂਦੀਆਂ? ਫੁੱਟਾਂ ਹੀ ਨੇ ਬੈਠੀਆਂ ਆਪਾਂ ਆਪਾਂ ਕਿੰਨੇ ਸਕੂਲ ਨੇ, ਕਿੰਨੇ ਸਕੂਲਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਜਾਣੀਆਂ ਆਪਾਂ ਹੈ, ਜਮੇ ਸੰਗ ਲਾ ਲੈਂਦੀਆਂ ਨੇਗੀਆਂ, ਦੂਜੇ ਬੈਠੇ ਝਾਕੀ ਜਾਂਦੇ ਨੇ ਵੀ ਇੱਕ ਦਿਨ ਇਕੱਠੀਆਂ ਹੋਣਗੀਆਂ ਤਾਂ ਇੱਥੇ ਕੋਈ ਮਾੜਾ ਮੋਟਾ ਆਪਣਾ ਇਕੱਠ ਦੇਖਣਗੇ ਤਾਂ ਆਪਣਾ ਕੋਈ ਕੁਛ ਬਣੂਗਾ। ਆਪਣਾ ਐ ਕੁਛ ਨਹੀਂ ਬਣਦਾ ਹੈਗਾ, ਇਹ ਆਪਣਾ ਕੁਛ ਵੀ ਨਹੀਂ ਬਣਨਾ। ਉਹਨੇ ਤਾਂ ਆਪਣਾ ਭੱਠਾ ਬਾਹਰ ਰੱਖਿਆ ਜਮਾ। ਹੁਣ ਆਪਾਂ ਐ ਚੁੱਪ ਕਰਕੇ ਨਹੀਂ ਰਹਿ ਸਕਦੇ, ਚੁੱਪ ਕਰਕੇ ਆਪਣੇ ਕੰਮ ਨਹੀਂ ਬਣ ਸਕਦੇ। ਜੇ ਆਪਾਂ ਜਵਾਕ ਨੂੰ ਵੀ ਦੁਕਾਨ ਤੇ ਵੀ ਦਸ ਰੁਪਏ ਦੇ ਕੇ ਤੋਰਦੇ ਆ, ਫਿਰ ਜਵਾਕ ਜਾਂਦਾ ਹੈ। ਐਵੇਂ ਕੋਈ ਜਵਾਕ ਵੀ ਨਹੀਂ ਜਾਂਦਾ ਆਪਣਾ। ਕੋਈ ਜਾਂਦਾ ਜਵਾਕ ਦੁਕਾਨ ਤੇ? ਜਮਾ ਨਹੀਂ ਜਾਂਦਾ। ਪਹਿਲਾਂ ਆਖੂਗਾ ਮੈਨੂੰ ਦਸ ਰੁਪਏ ਦੇ, ਮੈਂ ਤਾਂ ਫਿਰ ਜਾਊਂਗਾ, ਮੇਰਾ ਫੇਰ ਤੁਰਦਾ ਜਵਾਕ ਵੀ। ਆਪਾਂ ਤਾਂ ਹੁਣ ਐਡੀਆਂ ਨੇ ਬੁੜੀਆਂ, ਆਪਾਂ ਉੱਥੇ ਕੰਮ ਕਰਦੀਆਂ, ਸਾਰਾ ਦਿਨ ਮੱਚਦੀਆਂ ਗਰਮੀ 'ਚ, ਬਿਮਾਰ ਠਮਾਰ ਵੀ ਨੂੰ ਨਹੀਂ ਆਪਾਂ ਨੂੰ ਦੇਖਦੇ ਹੈਗੇ ਵੀ ਤੁਸੀਂ ਬਿਮਾਰ ਹੋ, ਚੱਲ ਕੋਈ ਨਹੀਂ, ਛੁੱਟੀਆਂ ਕਰਦੀਆਂ। ਉਹ ਨਹੀਂ ਸਾਨੂੰ ਕਦੇ ਵੀ ਛੁੱਟੀ ਦਿੰਦੇ ਹੈਗੇ। ਅਸੀਂ ਮਸਾਂ ਅੱਧੇ ਦਿਨੋਂ ਜਾਂਦੀਆਂ। ਹੁਣ ਸਾਡੇ ਖਾਤੇ ਵੀ ਜਾ ਕੇ ਬਾਹਰ ਖੋਲ੍ਹਤੇ, ਅਸੀਂ ਕਿਵੇਂ ਜਾਵਾਂਗੀਆਂ? ਜਿਹੜੇ ਦਸ ਰੁਪਏ ਮਿਲਦੇ ਉੱਥੇ ਉੱਥੇ ਭੌਂਕਿਆ ਕਰਾਂਗੀਆਂ ਜਾ ਕੇ। ਅਸੀਂ ਜਾ ਕੇ ਉੱਧਰ ਗਈਆਂ, ਅਸੀਂ ਦੋ ਵਜੇ ਗਈਆਂ, ਅਸੀਂ ਪੰਜ ਵਜੇ ਘਰੇ ਵੜੀਆਂ ਜਾ ਕੇ। ਅਸੀਂ ਕਿੱਥੇ ਜਾਈਏ ਜੇ ਤਿੰਨ ਹਜ਼ਾਰ ਰੁਪਇਆ ਪਾਉਂਦੇ ਆ, ਉਹ ਸਾਡੇ ਬਾਹਰ ਖਾਤੇ ਖੋਲ੍ਹਤੇ, ਜਾਓ ਵੀ ਉੱਥੇ ਲੈਣ ਜਾਓ ਹੁਣ ਉਹਨਾਂ ਨੂੰ ਹੈ। ਸਾਡੇ ਤਾਂ ਵਾਪਸ ਖਾਤੇ ਆਉਣੇ ਚਾਹੀਦੇ ਆ ਉੱਥੇ ਹੀ। ਅਸੀਂ ਉੱਥੋਂ ਵੀ ਸਾਨੂੰ ਬਹੁਤ ਔਖਾ ਹੋ ਜਾਂਦਾ ਜਾਣਾ, ਕੰਮ ਕਰਦੀਆਂ ਨੂੰ ਛੱਡ ਕੇ ਕੰਮ ਅਸੀਂ ਫੇਰ ਜਾਂਦੀਆਂ। ਐਤਵਾਰ ਨੂੰ ਛੁੱਟੀ ਹੁੰਦੀ ਹੈ, ਅਸੀਂ ਕਰੀਏ ਕੀ ਹੈ? ਭਗਵੰਤ ਮਾਨ ਨੂੰ ਵੋਟਾਂ ਬੋਕਰਾਂ ਨਾ ਹੁੰਝ ਹੁੰਝ ਪਾਈਆਂ ਸੀ ਇਕੱਠੀਆਂ ਕਰਕੇ, ਉਹਨੇ ਤਾਂ ਸਾਡੇ ਵਾਲੀ ਕੁਛ ਵੀ ਨਹੀਂ ਦੇਖਿਆ, ਉਹ ਤਾਂ ਕੁਰਸੀ ਤੇ ਬਹਿ ਗਿਆ ਬਸ, ਹੁਣ ਕਿਸੇ ਵੱਲ ਨਹੀਂ ਦੇਖਦਾ। ਮਾਵਾਂ ਭੈਣਾਂ ਤਾਂ ਉਹਨਾਂ ਵਰਗੀਆਂ, ਉਹੋ ਜਿਹੀ ਉਹਦੀ ਮਾਂ, ਉਹੋ ਜਿਹੀਆਂ ਅਸੀਂ ਆ। ਭੈਣਾਂ ਨੇ ਜਿਹੜੀਆਂ ਕੰਮ ਕਰਦੀਆਂ, ਉਹ ਵੀ ਉਹਦੀਆਂ ਭੈਣਾਂ ਵਰਗੀਆਂ ਨੇਗੀਆਂ। ਉਹਨੂੰ ਕਿਹੜਾ ਦੀਂਹਦਾ ਨਹੀਂ? ਅਸੀਂ ਬੈਠੀਆਂ ਨਹੀਂ ਦੀਂਹਦੇ, ਖੜੀਆਂ ਕਿਹੜਾ ਵਾਲਾ ਦਿਸਾਂਗੀਆਂ? ਅਸੀਂ ਬੈਠੀਆਂ ਵੀ ਦੇ ਦੇ ਸਕਦੀਆਂ ਨੂੰ। ਸਾਡੇ ਕੰਮ ਕਿਉਂ ਨਹੀਂ ਕਰਦਾ? ਕੰਮ ਸਾਡੇ ਕਰੇ, ਜੇ ਨਹੀਂ ਕਰਦਾ ਤਾਂ ਅਸੀਂ ਐਵੇਂ ਕਿ ਰੌਲਾ ਪਾਵਾਂਗੇ, ਐਵੇਂ ਜਿਕਰੀ ਅਸੀਂ ਗੱਜਾਂਗੇ, ਐਵੇਂ ਜਿਕਰੀ ਇਕੱਠ ਕਰਾਂਗੇ, ਐਵੇਂ ਜਿਕਰੀ ਅਸੀਂ ਜਾਵਾਂਗੇ। ਸਾਰੇ ਹੀ ਲੜਦੇ ਨੇ, ਆਪਾਂ ਲੜਾਈ ਲੜੋ ਫੇਰ ਹੀ ਆਪਾਂ ਆਪਾਂ ਆਪਦਾ ਕੰਮ ਜਿੱਤਾਂਗੀਆਂ, ਨਹੀਂ ਫਿਰਦਿਆਂ ਨੇ ਉੱਥੋਂ ਸੌ ਰੁਪਏ ਤੇ ਭੌਂਕਦੀਆਂ ਆ। ਹੁਣ ਆਪਣਾ ਤਿੰਨ ਹਜ਼ਾਰ ਦੇ ਵਿੱਚੋਂ ਵੀ ਆਪਣੇ ਪੰਜ ਸੌ ਰੁਪਇਆ ਕੱਟ ਲਿਆ। ਇਹ ਕਿੰਨਾ ਕੁ ਬਾਹਲਾ ਲੱਗਿਆ ਸੀ ਇਹਨਾਂ ਨੂੰ ਵੀ ਅਸੀਂ ਤਿੰਨ ਹਜ਼ਾਰ ਬਾਹਲਾ ਲਾਏ ਤੇ ਲੱਖ ਲੱਖ ਰੁਪਇਆ ਤਨਖਾਹ ਦਾ ਲਈ ਜਾਂਦੇ ਨੇ ਤੇ ਆਪਣਾ ਤਿੰਨ ਹਜ਼ਾਰ ਵੀ ਨਹੀਂ ਕਰ ਸਕਦੇ ਇਹ।
ਤਿੰਨ ਮਹੀਨੇ ਹੋ ਗਏ ਆਪਾਂ ਨੂੰ ਰੁਪਏ ਮਿਲਿਆ ਨੂੰ, ਤਨਖਾਹ ਮਿਲੀਆਂ ਤਿੰਨ ਮਹੀਨੇ ਹੋ ਗਏ, ਤੇ ਆਪਾਂ ਨੂੰ ਹੁਣ ਦੋ ਦੋ ਮਹੀਨਿਆਂ ਦੇ ਪੈਸੇ ਪਾਏ, ਪੰਜ ਸੌ ਕੱਟ ਲਿਆ, ਤੇ ਉਹਨਾਂ ਨੂੰ ਸ਼ਰਮ ਨਹੀਂ ਆਈ ਕੱਢਦਿਆਂ ਨੂੰ? ਭਗਵੰਤ ਮਾਨ ਨੂੰ ਪਾ ਕੇ ਵੋਟਾਂ ਆਪਾਂ ਨੂੰ ਥੱਲੇ ਮਾਰਤਾ ਇਹਨੇ ਤਾਂ ਜਮਾ ਬਹਾਤਾ ਥੱਲੇ ਹੈ, ਬਹਾਇਆ ਕਿ ਨਹੀਂ? ਹੁਣ ਤਾਂ ਤੁਸੀਂ ਮਾੜਾ ਮੋਟਾ ਰੌਲਾ ਪਾ ਲਿਆ ਕਰੋ, ਮਾੜਾ ਮੋਟਾ ਤੁਸੀਂ ਆਇਆ ਕਰੋ, ਇਕੱਠੀਆਂ ਹੋ ਕੇ ਸਾਰੀਆਂ ਭੈਣਾਂ ਆਇਆ ਕਰੋ। ਮੇਰੇ ਵਰਗੀ ਕੱਲੀ ਕੱਲੀ ਵੀ ਆ ਕੇ ਇੱਥੇ ਖੜਦੀ ਆ, ਕਦੇ ਮੈਂ ਕਹਦੇ ਮੈਨੂੰ ਵੀ ਕੋਈ ਵੀ ਨਹੀਂ ਆਉਂਦੀ। ਤੁਸੀਂ ਕਿਉਂ ਨਹੀਂ ਆਉਂਦੀਆਂ? ਕੰਮ ਕਿਹਦਾ? ਕੰਮ ਆਪਣਾ। ਆਪਾਂ ਕੰਮ ਕਰਦੀਆਂ, ਸਾਰੀਆਂ ਧੁੱਪੇ ਮੱਚਦੀਆਂ ਉੱਥੇ, ਕੋਈ ਬਿਮਾਰ ਠਮਾਰ ਬੰਨੇ ਵੀ ਨੀ ਦੇਖਦਾ, ਆਪਾਂ ਤੋਂ ਕੰਮ ਕਰਵਾਉਂਦੇ ਨੇ। ਆਪਾਂ ਕੰਮ ਕਰਦੀਆਂ, ਜਵਾਕਾਂ ਨੂੰ ਭੁੱਖਿਆਂ ਨੂੰ ਰੋਟੀ ਖਵਾਉਣੀਆਂ ਆਪਾਂ ਹੈ, ਤੇ ਕਿਉਂ ਨਹੀਂ ਤੁਸੀਂ ਆਉਂਦੀਆਂ? ਹੁਣ ਢਾਈ ਨੇ ਬੈਠੀਆਂ ਆਪਾਂ। ਆਪਾਂ ਕਿੰਨੇ ਸਕੂਲ ਨੇ, ਕਿੰਨੇ ਸਕੂਲਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਜਾਣੀਆਂ ਆਪਾਂ ਹੈ, ਜਮੇ ਸੰਗ ਲਾ ਲੈਂਦੀਆਂ ਨੇਗੀਆਂ, ਦੂਜੇ ਬੈਠੇ ਝਾਕੀ ਜਾਂਦੇ ਨੇ ਵੀ ਇੱਕ ਦਿਨ ਇਕੱਠੀਆਂ ਹੋਣਗੀਆਂ ਤਾਂ ਇੱਥੇ ਕੋਈ ਮਾੜਾ ਮੋਟਾ ਆਪਣਾ ਇਕੱਠ ਦੇਖਣਗੇ ਤਾਂ ਆਪਣਾ ਕੋਈ ਕੁਛ ਬਣੂਗਾ। ਆਪਣਾ ਐ ਕੁਛ ਨਹੀਂ ਬਣਦਾ ਹੈਗਾ, ਇਹ ਆਪਣਾ ਕੁਛ ਵੀ ਨਹੀਂ ਬਣਨਾ। ਉਹਨੇ ਤਾਂ ਆਪਣਾ ਭੱਠਾ ਬਾਹਰ ਰੱਖਿਆ ਜਮਾ। ਹੁਣ ਆਪਾਂ ਐ ਚੁੱਪ ਕਰਕੇ ਨਹੀਂ ਰਹਿ ਸਕਦੇ, ਚੁੱਪ ਕਰਕੇ ਆਪਣੇ ਕੰਮ ਨਹੀਂ ਬਣ ਸਕਦੇ। ਜੇ ਆਪਾਂ ਜਵਾਕ ਨੂੰ ਵੀ ਦੁਕਾਨ ਤੇ ਵੀ ਦਸ ਰੁਪਏ ਦੇ ਕੇ ਤੋਰਦੇ ਆ, ਫਿਰ ਜਵਾਕ ਜਾਂਦਾ ਹੈ। ਐਵੇਂ ਕੋਈ ਜਵਾਕ ਵੀ ਨਹੀਂ ਜਾਂਦਾ ਆਪਣਾ। ਕੋਈ ਜਾਂਦਾ ਜਵਾਕ ਦੁਕਾਨ ਤੇ? ਜਮਾ ਨਹੀਂ ਜਾਂਦਾ। ਪਹਿਲਾਂ ਆਖੂਗਾ ਮੈਨੂੰ ਦਸ ਰੁਪਏ ਦੇ, ਮੈਂ ਤਾਂ ਫਿਰ ਜਾਊਂਗਾ, ਮੇਰਾ ਫੇਰ ਤੁਰਦਾ ਜਵਾਕ ਵੀ। ਆਪਾਂ ਤਾਂ ਹੁਣ ਐਡੀਆਂ ਨੇ ਬੁੜੀਆਂ, ਆਪਾਂ ਉੱਥੇ ਕੰਮ ਕਰਦੀਆਂ, ਸਾਰਾ ਦਿਨ ਮੱਚਦੀਆਂ ਗਰਮੀ 'ਚ, ਬਿਮਾਰ ਠਮਾਰ ਵੀ ਨੂੰ ਨਹੀਂ ਆਪਾਂ ਨੂੰ ਦੇਖਦੇ ਹੈਗੇ ਵੀ ਤੁਸੀਂ ਬਿਮਾਰ ਹੋ, ਚੱਲ ਕੋਈ ਨਹੀਂ, ਛੁੱਟੀਆਂ ਕਰਦੀਆਂ। ਉਹ ਨਹੀਂ ਸਾਨੂੰ ਕਦੇ ਵੀ ਛੁੱਟੀ ਦਿੰਦੇ ਹੈਗੇ। ਅਸੀਂ ਮਸਾਂ ਅੱਧੇ ਦਿਨ ਨੂੰ ਜਾਂਦੀਆਂ। ਹੁਣ ਸਾਡੇ ਖਾਤੇ ਵੀ ਜਾ ਕੇ ਬਾਹਰ ਖੋਲ੍ਹਤੇ, ਅਸੀਂ ਕਿਵੇਂ ਜਾਵਾਂਗੀਆਂ? ਜਿਹੜੇ ਦਸ ਰੁਪਏ ਮਿਲਦੇ ਉੱਥੇ ਉੱਥੇ ਭੌਂਕਿਆ ਕਰਾਂਗੀਆਂ ਜਾ ਕੇ। ਅਸੀਂ ਜਾ ਕੇ ਉੱਧਰ ਗਈਆਂ, ਅਸੀਂ ਦੋ ਵਜੇ ਗਈਆਂ, ਅਸੀਂ ਪੰਜ ਵਜੇ ਘਰੇ ਵੜੀਆਂ ਜਾ ਕੇ। ਅਸੀਂ ਕਿੱਥੇ ਜਾਈਏ ਜੇ ਤਿੰਨ ਹਜ਼ਾਰ ਰੁਪਇਆ ਪਾਉਂਦੇ ਆ, ਉਹ ਸਾਡੇ ਬਾਹਰ ਖਾਤੇ ਖੋਲ੍ਹਤੇ, ਜਾਓ ਵੀ ਉੱਥੇ ਲੈਣ ਜਾਓ ਹੁਣ ਉਹਨਾਂ ਨੂੰ ਹੈ। ਸਾਡੇ ਤਾਂ ਵਾਪਸ ਖਾਤੇ ਆਉਣੇ ਚਾਹੀਦੇ ਆ ਉੱਥੇ ਹੀ। ਅਸੀਂ ਉੱਥੋਂ ਵੀ ਸਾਨੂੰ ਬਹੁਤ ਔਖਾ ਹੋ ਜਾਂਦਾ ਜਾਣਾ, ਕੰਮ ਕਰਦੀਆਂ ਨੂੰ ਛੱਡ ਕੇ ਕੰਮ ਅਸੀਂ ਫੇਰ ਜਾਂਦੀਆਂ। ਐਤਵਾਰ ਨੂੰ ਛੁੱਟੀ ਹੁੰਦੀ ਹੈ, ਅਸੀਂ ਕਰੀਏ ਕੀ ਹੈ? ਭਗਵੰਤ ਮਾਨ ਨੂੰ ਵੋਟਾਂ ਬਹੁਤ ਨਾ ਹੁੰਝ ਹੁੰਝ ਪਾਈਆਂ ਸੀ ਇਕੱਠੀਆਂ ਕਰਕੇ। ਉਹਨੇ ਤਾਂ ਸਾਡੇ ਵੱਲ ਕੁਛ ਵੀ ਨਹੀਂ ਦੇਖਿਆ, ਉਹ ਤਾਂ ਕੁਰਸੀ ਤੇ ਬਹਿ ਗਿਆ ਬਸ, ਹੁਣ ਕਿਸੇ ਵੱਲ ਨਹੀਂ ਦੇਖਦਾ। ਮਾਵਾਂ ਭੈਣਾਂ ਤਾਂ ਉਹਨਾਂ ਵਰਗੀਆਂ, ਉਹੋ ਜਿਹੀ ਉਹਦੀ ਮਾਂ, ਉਹੋ ਜਿਹੀਆਂ ਅਸੀਂ ਆ। ਭੈਣਾਂ ਨੇ ਜਿਹੜੀਆਂ ਕੰਮ ਕਰਦੀਆਂ, ਉਹ ਵੀ ਉਹਦੀਆਂ ਭੈਣਾਂ ਵਰਗੀਆਂ ਨੇਗੀਆਂ। ਉਹਨੂੰ ਕਿਹੜਾ ਦੀਂਹਦਾ ਨਹੀਂ? ਅਸੀਂ ਬੈਠੀਆਂ ਨਹੀਂ ਦੀਂਹਦੇ, ਖੜੀਆਂ ਕਿਹੜਾ ਵਾਲਾ ਦਿਸਾਂਗੀਆਂ? ਅਸੀਂ ਬੈਠੀਆਂ ਵੀ ਦੇ ਦੇ ਸਕਦੀਆਂ ਨਾ ਉਹਨੂੰ। ਸਾਡੇ ਕੰਮ ਕਿਉਂ ਨਹੀਂ ਕਰਦਾ? ਕੰਮ ਸਾਡੇ ਕਰੇ, ਜੇ ਨਹੀਂ ਕਰਦਾ ਤਾਂ ਅਸੀਂ ਐਵੇਂ ਕਿ ਰੌਲਾ ਪਾਵਾਂਗੇ, ਐਵੇਂ ਜਿਕਰੀ ਅਸੀਂ ਗੱਜਾਂਗੇ, ਐਵੇਂ ਜਿਕਰੀ ਇਕੱਠ ਕਰਾਂਗੇ, ਐਵੇਂ ਜਿਕਰੀ ਅਸੀਂ ਜਾਵਾਂਗੇ। ਸਾਰੇ ਹੀ ਲੜਦੇ ਨੇ, ਆਪਾਂ ਲੜਾਈ ਲੜੋ ਫੇਰ ਹੀ ਆਪਾਂ ਆਪਾਂ ਆਪਦਾ ਕੰਮ ਜਿੱਤਾਂਗੀਆਂ, ਨਹੀਂ ਫਿਰਦਿਆਂ ਨੇ ਉੱਥੋਂ ਸੌ ਰੁਪਏ ਤੇ ਭੌਂਕਦੀਆਂ ਆ। ਹੁਣ ਆਪਣਾ ਤਿੰਨ ਹਜ਼ਾਰ ਦੇ ਵਿੱਚੋਂ ਵੀ ਆਪਣੇ ਪੰਜ ਸੌ ਰੁਪਇਆ ਕੱਟ ਲਿਆ। ਇਹ ਕਿੰਨਾ ਕੁ ਬਾਹਲਾ ਲੱਗਿਆ ਸੀ ਇਹਨਾਂ ਨੂੰ ਵੀ ਅਸੀਂ ਤਿੰਨ ਹਜ਼ਾਰ ਬਾਹਲਾ ਲਾਏ ਤੇ ਲੱਖ ਲੱਖ ਰੁਪਇਆ ਤਨਖਾਹ ਦਾ ਲਈ ਜਾਂਦੇ ਨੇ, ਤੇ ਆਪਣਾ ਤਿੰਨ ਹਜ਼ਾਰ ਵੀ ਨਹੀਂ ਕਰ ਸਕਦੇ ਇਹ।
ਤਿੰਨ ਮਹੀਨੇ ਹੋ ਗਏ ਆਪਾਂ ਨੂੰ ਰੁਪਈਏ ਮਿਲਿਆਂ ਨੂੰ, ਤਨਖਾਹਾਂ ਮਿਲੀਆਂ ਤਿੰਨ ਮਹੀਨੇ ਹੋ ਗਏ ਤੇ ਆਪਾਂ ਨੂੰ ਹੁਣ ਦੋ ਦੋ ਮਹੀਨਿਆਂ ਦੇ ਪੈਸੇ ਪਾਏ, ਪੰਜ ਸੌ ਕੱਟ ਲਿਆ ਤੇ ਉਹਨਾਂ ਨੂੰ ਸ਼ਰਮ ਨਹੀਂ ਆਈ ਕੱਢਦਿਆਂ ਨੂੰ। ਭਗਵੰਤ ਮਾਨ ਨੂੰ ਪਾ ਕੇ ਵੋਟਾਂ ਆਪਾਂ ਨੂੰ ਥੱਲੇ ਮਾਰਤਾ ਇਹਨੇ ਤਾਂ ਜਮਾ ਬਹਾਤਾ ਥੱਲੇ ਹੈ, ਬਹਾਇਆ ਕਿ ਨਹੀਂ? ਹੁਣ ਤਾਂ ਤੁਸੀਂ ਮਾੜਾ ਮੋਟਾ ਰੌਲਾ ਪਾ ਲਿਆ ਕਰੋ, ਮਾੜਾ ਮੋਟਾ ਤੁਸੀਂ ਆਇਆ ਕਰੋ, ਇਕੱਠੀਆਂ ਹੋ ਕੇ ਸਾਰੀਆਂ ਭੈਣਾਂ ਆਇਆ ਕਰੋ। ਮੇਰੇ ਵਰਗੀ ਕੱਲੀ ਕੱਲੀ ਵੀ ਆ ਕੇ ਇੱਥੇ ਖੜਦੀ ਆ, ਕਦੇ ਮੈਂ ਕਹਦੇ ਮੈਨੂੰ ਵੀ ਕੋਈ ਵੀ ਨਹੀਂ ਆਉਂਦੀ। ਤੁਸੀਂ ਕਿਉਂ ਨਹੀਂ ਆਉਂਦੀਆਂ? ਕੰਮ ਕਿਹਦਾ? ਕੰਮ ਆਪਣਾ। ਆਪਾਂ ਕੰਮ ਕਰਦੀਆਂ ਸਾਰੀਆਂ, ਧੁੱਪੇ ਮੱਚਦੀਆਂ ਉੱਥੇ, ਕੋਈ ਬਿਮਾਰ ਠਮਾਰ ਵੱਲ ਵੀ ਨੀ ਦੇਖਦਾ, ਆਪਾਂ ਤੋਂ ਕੰਮ ਕਰਵਾਉਂਦੇ ਨੇ। ਆਪਾਂ ਕੰਮ ਕਰਦੇ ਹਾਂ, ਜਵਾਕਾਂ ਨੂੰ ਭੁੱਖਿਆਂ ਨੂੰ ਰੋਟੀ ਖਵਾਉਣੀ ਆਪਾਂ ਹੈ, ਤੇ ਕਿਉਂ ਨਹੀਂ ਤੁਸੀਂ ਆਉਂਦੀਆਂ? ਫੁੱਟਾਂ ਹੀ ਨੇ ਬੈਠੀਆਂ ਆਪਾਂ। ਆਪਾਂ ਕਿੰਨੇ ਸਕੂਲ ਨੇ, ਕਿੰਨੇ ਸਕੂਲਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਜਾਣੀਆਂ ਆਪਾਂ ਹੈ, ਜਮੇ ਸੰਗ ਲਾ ਲੈਂਦੀਆਂ ਨੇਗੀਆਂ, ਦੂਜੇ ਬੈਠੇ ਝਾਕੀ ਜਾਂਦੇ ਨੇ ਵੀ ਕੁਦਨੇ ਇਕੱਠੀਆਂ ਹੋਣਗੀਆਂ ਤਾਂ ਇੱਥੇ ਕੋਈ ਮਾੜਾ ਮੋਟਾ ਆਪਣਾ ਇਕੱਠ ਦੇਖਣਗੇ ਤਾਂ ਆਪਣਾ ਕੋਈ ਕੁਛ ਬਣੂਗਾ। ਆਪਣਾ ਐ ਕੁਛ ਨਹੀਂ ਬਣਦਾ ਹੈਗਾ, ਇਹ ਆਪਣਾ ਕੁਛ ਵੀ ਨਹੀਂ ਬਣਨਾ। ਉਹਨੇ ਤਾਂ ਆਪਣਾ ਭੱਠਾ ਬਾਹਰ ਰੱਖਿਆ ਜਮਾ। ਹੁਣ ਆਪਾਂ ਐ ਚੁੱਪ ਕਰਕੇ ਨਹੀਂ ਰਹਿ ਸਕਦੇ, ਚੁੱਪ ਕਰਕੇ ਆਪਣੇ ਕੰਮ ਨਹੀਂ ਬਣ ਸਕਦੇ। ਜੇ ਆਪਾਂ ਜਵਾਕ ਨੂੰ ਵੀ ਦੁਕਾਨ ਤੇ ਵੀ ਦਸ ਰੁਪਏ ਦੇ ਕੇ ਤੋਰਦੇ ਆ, ਫਿਰ ਜਵਾਕ ਜਾਂਦਾ ਹੈ। ਐਵੇਂ ਕੋਈ ਜਵਾਕ ਵੀ ਨਹੀਂ ਜਾਂਦਾ ਆਪਣਾ। ਕੋਈ ਜਾਂਦਾ ਜਵਾਕ ਦੁਕਾਨ ਤੇ? ਜਮਾ ਨਹੀਂ ਜਾਂਦਾ। ਪਹਿਲਾਂ ਆਖੂਗਾ ਮੈਨੂੰ ਦਸ ਰੁਪਏ ਦੇ, ਮੈਂ ਤਾਂ ਫੇਰ ਜਾਊਂਗਾ, ਮੇਰਾ ਫੇਰ ਤੁਰਦਾ ਜਵਾਕ ਵੀ। ਆਪਾਂ ਤਾਂ ਹੁਣ ਐਡੀਆਂ ਨੇ ਬੁੜੀਆਂ, ਆਪਾਂ ਉੱਥੇ ਕੰਮ ਕਰਦੀਆਂ, ਸਾਰਾ ਦਿਨ ਮੱਚਦੀਆਂ ਗਰਮੀ 'ਚ, ਬਿਮਾਰ ਠਮਾਰ ਵੀ ਨੂੰ ਨਹੀਂ ਆਪਾਂ ਨੂੰ ਦੇਖਦੇ ਹੈਗੇ ਵੀ ਤੁਸੀਂ ਬਿਮਾਰ ਹੋ, ਚੱਲ ਕੋਈ ਨਹੀਂ, ਛੁੱਟੀਆਂ ਕਰਦੀਆਂ। ਉਹ ਨਹੀਂ ਸਾਨੂੰ ਕਦੇ ਵੀ ਛੁੱਟੀ ਦਿੰਦੇ ਹੈਗੇ। ਅਸੀਂ ਮਸਾਂ ਅੱਧੇ ਦਿਨੋਂ ਜਾਂਦੀਆਂ। ਹੁਣ ਸਾਡੇ ਖਾਤੇ ਵੀ ਜਾ ਕੇ ਬਾਹਰ ਖੋਲ੍ਹਤੇ, ਅਸੀਂ ਕਿਵੇਂ ਜਾਵਾਂਗੀਆਂ? ਜਿਹੜੇ ਦਸ ਰੁਪਏ ਮਿਲਦੇ ਉੱਥੇ ਉੱਥੇ ਭੌਂਕਿਆ ਕਰਾਂਗੀਆਂ ਜਾ ਕੇ। ਅਸੀਂ ਜਾ ਕੇ ਉੱਧਰ ਗਈਆਂ, ਅਸੀਂ ਦੋ ਵਜੇ ਗਈਆਂ, ਅਸੀਂ ਪੰਜ ਵਜੇ ਘਰੇ ਵੜੀਆਂ ਜਾ ਕੇ। ਅਸੀਂ ਕਿੱਥੇ ਜਾਈਏ ਜੇ ਤਿੰਨ ਹਜ਼ਾਰ ਰੁਪਇਆ ਪਾਉਂਦੇ ਆ, ਉਹ ਸਾਡੇ ਬਾਹਰ ਖਾਤੇ ਖੋਲ੍ਹਤੇ, ਜਾਓ ਵੀ ਉੱਥੇ ਲੈਣ ਜਾਓ ਹੁਣ ਉਹਨਾਂ ਨੂੰ ਹੈ। ਸਾਡੇ ਤਾਂ ਵਾਪਸ ਖਾਤੇ ਆਉਣੇ ਚਾਹੀਦੇ ਆ ਉੱਥੇ ਹੀ। ਅਸੀਂ ਉੱਥੋਂ ਵੀ ਸਾਨੂੰ ਬਹੁਤ ਔਖਾ ਹੋ ਜਾਂਦਾ ਜਾਣਾ, ਕੰਮ ਕਰਦੀਆਂ ਨੂੰ ਛੱਡ ਕੇ ਕੰਮ ਅਸੀਂ ਫੇਰ ਜਾਂਦੀਆਂ। ਐਤਵਾਰ ਨੂੰ ਛੁੱਟੀ ਹੁੰਦੀ ਹੈ, ਅਸੀਂ ਕਰੀਏ ਕੀ ਹੈ? ਭਗਵੰਤ ਮਾਨ ਨੂੰ ਵੋਟਾਂ ਬੋਕਰਾਂ ਨਾ ਹੁੰਝ ਹੁੰਝ ਪਾਈਆਂ ਸੀ ਇਕੱਠੀਆਂ ਕਰਕੇ। ਉਹਨੇ ਤਾਂ ਸਾਡੇ ਵਾਲੀ ਕੁਛ ਵੀ ਨਹੀਂ ਦੇਖਿਆ, ਉਹ ਤਾਂ ਕੁਰਸੀ ਤੇ ਬਹਿ ਗਿਆ ਬਸ, ਹੁਣ ਕਿਸੇ ਵੱਲ ਨਹੀਂ ਦੇਖਦਾ। ਮਾਵਾਂ ਭੈਣਾਂ ਤਾਂ ਉਹਨਾਂ ਵਰਗੀਆਂ, ਉਹੋ ਜਿਹੀ ਉਹਦੀ ਮਾਂ, ਉਹੋ ਜਿਹੀਆਂ ਅਸੀਂ ਆ। ਭੈਣਾਂ ਨੇ ਜਿਹੜੀਆਂ ਕੰਮ ਕਰਦੀਆਂ, ਉਹ ਵੀ ਉਹਦੀਆਂ ਭੈਣਾਂ ਵਰਗੀਆਂ ਨੇਗੀਆਂ। ਉਹਨੂੰ ਕਿਹੜਾ ਦੀਂਹਦਾ ਨਹੀਂ? ਅਸੀਂ ਬੈਠੀਆਂ ਨਹੀਂ ਦੀਂਹਦੇ, ਖੜੀਆਂ ਕਿਹੜਾ ਵਾਹਲਾ ਦਿਸਾਂਗੀਆਂ? ਅਸੀਂ ਬੈਠੀਆਂ ਵੀ ਦੇ ਦੇ ਸਕਦੀਆਂ ਨੂੰ। ਸਾਡੇ ਕੰਮ ਕਿਉਂ ਨਹੀਂ ਕਰਦਾ? ਕੰਮ ਸਾਡੇ ਕਰੇ, ਜੇ ਨਹੀਂ ਕਰਦਾ ਤਾਂ ਅਸੀਂ ਐਵੇਂ ਕਿ ਰੌਲਾ ਪਾਵਾਂਗੇ, ਐਵੇਂ ਜਿਕਰੀ ਅਸੀਂ ਗੱਜਾਂਗੇ, ਐਵੇਂ ਜਿਕਰੀ ਇਕੱਠ ਕਰਾਂਗੇ, ਐਵੇਂ ਜਿਕਰੀ ਅਸੀਂ ਜਾਵਾਂਗੇ। ਸਾਰੇ ਹੀ ਲੜਦੇ ਨੇ, ਆਪਾਂ ਲੜਾਈ ਲੜੋ ਫੇਰ ਹੀ ਆਪਾਂ ਆਪਾਂ ਆਪਦਾ ਕੰਮ ਜਿੱਤਾਂਗੀਆਂ। ਨਹੀਂ ਫਿਰਦਿਆਂ ਨੇ ਉੱਥੋਂ ਸੌ ਰੁਪਏ ਤੇ ਭੌਂਕਦੀਆਂ ਆ। ਹੁਣ ਆਪਣਾ ਤਿੰਨ ਹਜ਼ਾਰ ਦੇ ਵਿੱਚੋਂ ਵੀ ਆਪਣੇ ਪੰਜ ਸੌ ਰੁਪਇਆ ਕੱਟ ਲਿਆ। ਇਹ ਕਿੰਨਾ ਕੁ ਬਾਹਲਾ ਲੱਗਿਆ ਸੀ ਇਹਨਾਂ ਨੂੰ ਵੀ ਅਸੀਂ ਤਿੰਨ ਹਜ਼ਾਰ ਬਾਹਲਾ ਲਾਏ ਤੇ ਲੱਖ ਲੱਖ ਰੁਪਇਆ ਤਨਖਾਹ ਦਾ ਲਈ ਜਾਂਦੇ ਨੇ ਤੇ ਆਪਣਾ ਤਿੰਨ ਹਜ਼ਾਰ ਵੀ ਨਹੀਂ ਕਰ ਸਕਦੇ ਇਹ। ਤਿੰਨ ਮਹੀਨੇ ਹੋ ਗਏ ਆਪਾਂ ਨੂੰ ਰੁਪਈਏ ਮਿਲਿਆਂ ਨੂੰ, ਤਨਖਾਹਾਂ ਮਿਲੀਆਂ ਤਿੰਨ ਮਹੀਨੇ ਹੋ ਗਏ ਤੇ ਆਪਾਂ ਨੂੰ ਹੁਣ ਦੋ ਦੋ ਮਹੀਨਿਆਂ ਦੇ ਪੈਸੇ ਪਾਏ, ਪੰਜ ਸੌ ਕੱਟ ਲਿਆ ਤੇ ਉਹਨਾਂ ਨੂੰ ਸ਼ਰਮ ਨਹੀਂ ਆਈ ਕੱਢਦਿਆਂ ਨੂੰ। ਭਗਵੰਤ ਮਾਨ ਨੂੰ ਪਾ ਕੇ ਵੋਟਾਂ ਆਪਾਂ ਨੂੰ ਥੱਲੇ ਮਾਰਤਾ ਇਹਨੇ ਤਾਂ ਜਮਾ ਬਹਾਤਾ ਥੱਲੇ ਹੈ, ਬਹਾਇਆ ਕਿ ਨਹੀਂ? ਹੁਣ ਤਾਂ ਤੁਸੀਂ ਮਾੜਾ ਮੋਟਾ ਰੌਲਾ ਪਾ ਲਿਆ ਕਰੋ, ਮਾੜਾ ਮੋਟਾ ਤੁਸੀਂ ਆਇਆ ਕਰੋ।